ਬੇ ਪੁੱਤ, ਪਤਾ ਤਾਂ ਮੈਨੂੰ ਨਹੀਂ ਲੱਗਿਆ ਕਾਇਦਨਾ ਦੇ ਪਏ ਨੇ ਬੂਟ ਆਏ ਹੈ। ਤੈਨੂੰ ਕੀ ਪਤਾ ਲੱਗਣਾਗਾ? ਜੱਸੀ ਕੋਈ ਨਹੀਂ ਲਿਆਈ। ਇਹਨੂੰ ਪੁੱਛਿਆ ਸੀ, ਇਹ ਕਹਿੰਦੀ ਚੁੱਪ ਕਰ ਜਾ।
ਚੁੱਪ ਕਰ ਜਾ? ਮਾਂ, ਮੈਂ ਕਿਹੜੇ ਵੇਲੇ ਕਹਤਾ ਤੈਨੂੰ ਚੁੱਪ ਕਰ ਜਾ? ਐਵੇਂ ਹੀ ਆਪਦੇ ਕੋਲੋਂ ਜੋੜੀ ਜਾਂਦੇ ਹਲੇ।
ਮੈਂ ਤਾਂ ਪੁੱਤ ਤਾਂ ਚੁੱਪ ਕਰ ਗਈ ਵੀ ਘਰ 'ਚ ਕਲੇਸ਼ ਨਾ ਪੈ ਜੇ, ਮੇਰੇ ਪੁੱਤ ਦਾ ਘਰ ਨਾ ਪੱਟਿਆ ਜਾਵੇ। ਮੈਂ ਤਾਂ ਚੁੱਪ ਕਰ ਗਈ। ਨਹੀਂ
ਕਾਹਦੇ ਪਿੱਛੇ ਚੁੱਪ ਕਰ ਗਏ ਤੁਸੀਂ? ਇਹੋ ਜਿਹਾ ਮੈਂ ਕੀ ਕਰਤਾ?
ਮੈਨੂੰ
ਖੜ ਜਾ ਤੂੰ, ਖੜ ਜਾ। ਕੀ ਗੱਲ ਕੀ ਹੋਈ ਤੀ ਮਾਂ? ਇਹ ਬੂਟਾਂ ਦਾ ਦੱਸ ਕਿੱਥੋਂ ਆਏ?
ਆ ਬੂਟ ਹੀ ਪੁੱਛਿਆ ਸੀ ਇਹਨੂੰ, ਕਹਿੰਦੀ ਚੁੱਪ ਕਰ ਜਾ, ਦੱਸੀ ਨਾ ਬਸ।
ਹਾਏ ਮੈਂ ਮਰ ਜਾ, ਮੈਨੂੰ ਤੁਹਾਡੀ ਸਹੁੰ ਲੱਗੇ ਜੇ ਮੈਂ ਮਾਂ ਨੂੰ ਕਿਹਾ ਹੋਵੇ। ਮਾਂ, ਝੂਠ ਕਿਉਂ ਬੋਲੀ ਜਾਂਦੀ ਆ? ਅਹੀ ਜੀ ਮੈਂ ਤੈਨੂੰ ਕਿਹੜੀ ਗੱਲ ਕਹਿਤੀ? ਯਕੀਨ ਕਰੋ ਮੇਰਾ, ਮੈਂ ਕੁਝ ਨਹੀਂ ਕਿਹਾ ਹੈਗਾ ਮਾਂ ਨੂੰ।
ਕੋਈ ਨਾ, ਪਰ ਮੈਂ ਤਾਂ ਇਹ ਗੱਲ ਕਹਿਣਾ ਵੀ ਜਦੋਂ ਤੁਸੀਂ ਘਰੇ ਹੁੰਨੇ ਹੋ, ਅੱਛਾ ਤੁਹਾਨੂੰ ਇਹ ਗੱਲ ਨਹੀਂ ਪਤਾ ਲੱਗੀ ਵੀ ਘਰੇ ਆਹ ਬੂਟ ਕਿੱਥੋਂ ਆ ਗਏ?
ਦੇਖ ਪੁੱਤ, ਮੈਂ ਝੂਠ ਨਹੀਂ ਬੋਲਦੀ ਧੌਲੇ ਝਾਟੇ ਵਾਲੀ। ਰਾਤ ਨੂੰ ਨਾ ਪੈੜ ਚਾਲ ਜੀ ਸੁਣੀ ਮੈਨੂੰ, ਜੇ ਮੈਂ ਇਹਨੂੰ ਕਿਹਾ, ਮੈਨੂੰ ਕਹਿੰਦੀ ਚੁੱਪ ਕਰ ਜਾ, ਚੁੱਪ ਕਰ ਜਾ। ਮੈਂ ਛੱਪੜ ਗਈ ਭਾਈ।
ਮਾਂ, ਕਮਾਲ ਹੋਈ ਜਾਂਦੀ ਆ, ਝੂਠ ਕਿਉਂ ਬੋਲੀ ਜਾਂਦੀ ਆ ਤੂੰ?
ਮੈਂ ਕਿੱਥੇ ਮੈਂ ਕਿੱਥੇ ਤੀ?
ਵੇ ਤੂੰ ਵੀ ਘਰੇ ਹੀ ਸੀ, ਤੂੰ ਕਿੱਥੇ ਸੀ?
ਤੁਸੀਂ 24 ਘੰਟੇ ਘਰੇ ਰਹਿੰਦੇ ਹੋ, ਤੁਸੀਂ ਘਰੇ ਕਿਸੇ ਨੂੰ ਆਉਂਦੇ ਦੇਖਿਆ? ਤੁਹਾਨੂੰ ਨਹੀਂ ਸੁਣੀ ਆਵਾਜ਼ ਪੈਰਾਂ ਦੀ?
ਹੁੰਨਾ ਤਾਂ ਮੈਂ ਘਰੇ ਹੀ ਆ, ਪਰ ਮੈਨੂੰ ਇਹ ਨਹੀਂ ਸਮਝ ਆਈ ਹਲੇ ਤੱਕ ਵੀ ਆਹ ਬੂਟ ਕਿੱਥੋਂ ਆਏ।
ਫੇਰ ਮੋੜ ਤੋੜ ਕੇ ਤੁਸੀਂ ਉਸੇ ਗੱਲ ਤੇ ਆ ਜਾਂਦੇ ਹੋ। ਮੈਨੂੰ ਕੀ ਪਤਾ ਬੂਟ ਕਿੱਥੋਂ ਆਏ ਨੇ? ਤੁਸੀਂ ਮੇਰੇ ਤੇ ਕਿਉਂ ਸਾਰੀ ਗੱਲ ਟੇਕ ਰੱਖੀ ਆ? ਕੋਈ ਹੋਰ ਵੀ ਤਾਂ ਲਿਆ ਸਕਦਾ।
ਭਾਈ ਕੋਈ ਨਹੀਂ ਲੈ ਕੇ ਆਇਆ ਬੂਟ, ਇਹੀ ਲੈ ਕੇ ਆਈ ਆ, ਜਾਂ ਇਹਨੂੰ ਪਤਾ ਹੈ ਕੌਣ ਧਰ ਕੇ ਗਿਆਗਾ।
ਮਾਂ, ਮੇਰੀ ਗੱਲ ਸੁਣ ਲੈ, ਮੈਂ ਤੇਰੀ ਕਰਦੀ ਰਿਸਪੈਕਟ, ਇਹ ਨਾ ਹੋਵੇ ਵੀ ਮੈਂ ਹੁਣ ਭੁੱਲ ਜਾਂ ਵੀ ਤੂੰ ਮੇਰੀ ਕੀ ਲੱਗਦੀ ਆ। ਉਹੀ ਮੇਰੇ ਤੇ ਇਲਜ਼ਾਮ ਲਾਈ ਜਾਂਦੀ ਆ ਤੂੰ।
ਲਾ ਦੇ ਮੇਰੇ ਤੇ ਇਲਜ਼ਾਮ ਭਾਈ, ਇਸੇ ਨੂੰ ਪੁੱਛ ਲੈ, ਮੈਂ ਤਾਂ ਜਾਣੀ ਆਂ। ਮੈਥੋਂ ਨਹੀਂ ਅੰਦਰ ਚੱਬ ਜਾਣੇ ਚ ਪਿਆ ਜਾਂਦਾ।
ਆਈ ਕੀ ਕਰਨ ਸੀ ਫਿਰ? ਲੜਾਈ ਪਵਾਉਣ ਹੀ ਆਈ ਸੀ ਉਰੇ ਸਾਡੇ ਚ। ਮੇਰੀ ਗੱਲ ਸੁਣੋ ਜੀ।
ਮੇਰੀ ਗੱਲ ਸੁਣ ਤੂੰ, ਮੈਨੂੰ ਤੇਰੇ ਤੇ ਬਥੇਰਾ ਯਕੀਨ ਹੈ, ਬਥੇਰਾ ਭਰੋਸਾ ਹੈ, ਪਰ ਜੇ ਕਿਤੇ ਇਹ ਗੱਲ ਸੱਚੀ ਹੋਈ ਨਾ ਮਾਂ ਵਾਲੀ ਥੋੜੀ ਜਿਹੀ ਵੀ।
ਅੱਛਾ, ਤੁਹਾਨੂੰ ਮੇਰੇ ਤੇ ਯਕੀਨ ਹੀ ਨਹੀਂ ਹੈਗਾ?
ਤੈਨੂੰ ਹੁਣੇ ਕਹਿ ਕੇ ਹਟਿਆ ਵੀ ਯਕੀਨ ਤੇਰੇ ਤੇ ਹੈਗਾ ਹੈ।
ਜੇ ਹੁੰਦਾ ਨਾ ਤਾਂ ਇਹ ਗੱਲ ਨਹੀਂ ਸੀ ਕਹਿਣੀ ਤੁਸੀਂ।
ਤੇ ਫਿਰ ਮੈਨੂੰ ਐਂ ਤਾਂ ਦੱਸ ਦੇ ਵੀ ਆਹ ਬੂਟ ਕਿੱਥੋਂ ਆਏ, ਜਿਹਦਾ ਮੇਰੇ ਸਾਈਜ਼ ਵੀ ਨਹੀਂ ਆਉਂਦਾ।
ਮੈਨੂੰ ਮੋੜ ਤੋੜ ਕੇ ਨਾ ਇੱਕੋ ਗੱਲ ਨਾ ਪੁੱਛੋ ਵੀ ਉਹ ਕਿੱਥੋਂ ਆਈ। ਜਾਂ ਆਪਣੀ ਮਾਂ ਨੂੰ ਪੁੱਛ ਲਓ ਜਾਂ ਆਪਣੀ ਭੈਣ ਨੂੰ ਪੁੱਛ ਲਓ।
ਅੱਛਾ, ਉਹਨਾਂ ਨੂੰ ਪੁੱਛ ਲਾਂ, ਤੂੰ ਘਰੇ ਨਹੀਂ ਰਹਿੰਦੀ?
ਘਰੇ ਤਾਂ ਫਿਰ ਉਹ ਵੀ ਰਹਿੰਦੇ ਨੇ, ਘਰੇ ਤਾਂ ਤੁਸੀਂ ਵੀ ਰਹਿੰਦੇ ਹੋ।
ਛੱਡ ਗੱਲਾਂ ਨੂੰ ਸਾਰੀਆਂ ਨੂੰ, ਮੈਨੂੰ ਤੇਰੇ ਤੇ ਭਰੋਸਾ ਹੈ, ਪਰ ਜੇ ਕਿਤੇ ਗੱਲ ਉੱਚੀ ਨੀਵੀਂ ਹੋਈ ਨਾ, ਫਿਰ ਦੇਖ ਲੈ।
ਜੇ ਕੋਈ ਗੱਲ ਉੱਚੀ ਨੀਵੀਂ ਹੋਊਗੀ ਨਾ, ਤੁਹਾਨੂੰ ਲੱਗ ਜੂਗਾ ਪਤਾ।
ਪਤਾ ਲੱਗਣ ਕਲੀਓਂ ਕੋਈ ਗੱਲ ਰਹਿੰਦੀ ਵੀ ਨਹੀਂ ਹੁੰਦੀ।
ਕੋਈ ਗੱਲ ਨਹੀਂ।
ਲੱਗ ਹੀ ਜਾਣਾ ਹੈ।
ਲੱਗ ਗਈ ਸਮਝ? ਮੈਂ ਸੱਚੀ ਤੈਨੂੰ ਬਹੁਤ ਪਿਆਰ ਕਰਦਾ। ਇਹ ਨਾ ਹੋਵੇ ਤੂੰ ਮੇਰੇ ਪਿਆਰ ਦਾ ਨਜਾਇਜ਼ ਫਾਇਦਾ ਚੱਕੇ ਤੇ ਮੈਨੂੰ ਕੱਲ ਨੂੰ ਕੋਈ ਹੋਰ ਕਦਮ ਚੱਕਣਾ ਪੈ ਜੇ। ਅੱਗ ਲਾ ਦੇ ਇਹਨਾਂ ਨੂੰ।
ਲੈ ਖੜ ਜਾ, ਮੈਂ ਬਾਹਰ ਖੋਲਦੀ ਆ। ਇੱਕ ਮਿੰਟ ਖੜਾ ਲੈ। ਤੈਂ ਤਾਂ ਮੁੰਡੇ ਅੱਜ ਮੈਨੂੰ ਡਰਾਏ ਦਿੱਤਾ ਸੀ, ਇੱਕੋ ਦਮ ਲੈਣ ਵਗ ਗਿਆ, ਮੈਂ ਤਾਂ ਡਰ ਗਈ, ਮੈਂ ਕਿਹਾ ਕਿਤੇ ਉਹਨਾਂ ਬੇਬੇ ਨੂੰ ਕੁਛ ਹੋ ਗਿਆ ਹੋਵੇ।
ਬਈ ਮੈਂ ਤੈਨੂੰ ਕੀ ਦੱਸਾਂ, ਮੈਂ ਬਹੁਤ ਔਖਾ ਸੌਂ ਲੱਗੇ।
ਹੂੰ। ਮੇਰੀ ਗੱਲ ਸੁਣ, ਮੈਂ ਤਾਂ ਤੇਰੇ ਜੀਜੇ ਤੋਂ ਵੀ ਇਸ ਗੱਲ ਦਾ ਉੱਲਾ ਰੱਖਿਆ ਹੈ। ਮੈਨੂੰ ਕਹਿੰਦਾ ਇਸ਼ੂ ਕਿਵੇਂ ਅਚਨਚੇਤ ਜੇ ਤੈਨੂੰ ਲੈਣ ਆ ਗਿਆ। ਮੈਂ ਮਾੜੀ ਜੀ ਗੱਲ ਟਾਲੀ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਮੰਮੀ ਨੂੰ ਗਰਮੀ ਕਰਕੇ ਚੱਕਰ ਆ ਗਿਆ, ਮੈਂ ਪਤਾ ਲਿਆਵਾਂ ਚੱਲ। ਸਾਡੇ ਤਾਂ ਆਪ ਜੀਰੀ ਲਾਉਣ ਲੱਗ ਰਹੇ ਨੇ, ਕੰਮ ਅੱਧ ਵਿਚਾਲੇ ਛੱਡ ਕੇ ਫੇਰ ਆਈ ਆ।
ਬਸ ਤੂੰ ਹੁਣ ਮਾਂ ਦੇ ਪੱਖ ਦੀ ਗੱਲ ਨਾ ਕਰੀ। ਉਹ ਕੁੜੀ ਜੀ ਨਾ ਤਾਂ ਕੋਈ ਗੱਲ ਦੱਸੇ, ਉੱਤੋਂ ਚਾਚਾ ਆਇਆ ਦੀ ਵਿਚੋਲਾ ਉਹ ਵੀ ਆ ਜਾ।
ਹੂੰ। ਵੇ ਤੂੰ ਐ ਨਾ ਬੋਲਿਆ ਕਰ, ਕੁੜੀ ਜੀ ਵੱਡੀ ਐ ਤੇਰੇ ਤੋਂ ਉਮਰ ਚ।
ਬਈ ਵੱਡੀ ਤਾਂ ਹੈਗੀ ਆ, ਫਿਰ ਗੱਲ ਵੀ ਕੋਈ ਕਰਿਆ ਕਿ ਮੇਰਾ ਤਾਂ ਜੀ ਨਹੀਂ ਲੱਗਦਾ। ਪਹਿਲਾਂ ਕਹਿੰਦੀ ਮੇਰਾ ਜੀ ਨਹੀਂ ਲੱਗਦਾ ਉੱਥੇ, ਮੈਂ ਤਾਂ ਤਾਂ ਨਹੀਂ ਜਾਂਦੀ।
ਹੂੰ।
ਆ ਹੁਣ ਜੇ ਮਿੱਠੂ ਚਾਚਾ ਸਰਪੰਚ ਉਹਦੇ ਸਹੁਰੇ ਕੋਲੇ ਜਾ ਕੇ ਆਇਆ ਇਹਦੇ ਕੋਲੇ, ਉਹ ਕਹਿੰਦਾ ਭਈ ਮੁੰਡੇ ਨੂੰ ਸਾਰਾ ਦਿਨ ਕੰਮ ਤੇ ਨਹੀਂ ਜਾਣ ਦਿੰਦੀ, ਐ ਕਹਿੰਦੀ ਆ ਮੇਰੇ ਕੋਲੇ ਰਹਿ।
ਹੂੰ।
ਹੁਣ ਕਹਿੰਦੀ ਮੈਨੂੰ ਕੁੱਟਦਾ ਹੈ। ਮੈਂ ਕਿਹਾ ਤੂੰ ਉਦੋਂ ਦਾ ਤਾਂ ਕਿਹਾ ਨਹੀਂ ਮੈਨੂੰ ਕੁੱਟਦਾ ਹੈ।
ਕਈ ਵਾਰ ਕੁੜੀਆਂ ਨਾ ਮੁੰਡਿਆਂ ਕੋਲੇ ਨਹੀਂ ਗੱਲ ਕਰਦੀਆਂ ਹੁੰਦੀਆਂ, ਮੈਂ ਪੁੱਛ ਲੂੰ ਵੀ ਗੱਲ ਕੀ ਹੈ।
ਬਈ ਮਾਂ ਕੋਲੇ ਤਾਂ ਕਰਦੇ।
ਚੱਲ ਪੁੱਛ ਲੈਨੇ ਆ ਫਿਰ, ਊਈਂ ਤੂੰ ਵੀ ਬੇਫਾਲਤੂ ਲੜ ਪੈਣਾ।
ਤੂੰ ਇਹ ਪੁੱਛ ਲਈ ਬਈ ਉੱਥੇ ਫਿਰ ਮੇਰੇ ਤੇ ਉਹ ਕੌਂਸ ਕੌਂਸ ਕਰਦੀ ਹੈ।
ਚੰਗਾ ਜਾ। ਲਿਆ ਪਈ ਆ ਮਾਂ ਤਾਂ। ਪੈ ਗਈ ਸੀ ਮਾਂ।
ਕੁੜੇ ਤੂੰ ਲਵਪ੍ਰੀਤ?
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਹੈ?
ਹੋਰ ਠੀਕ ਹੈ?
ਹਾਂ ਠੀਕ ਹੈ। ਨਾ ਤੂੰ ਕੋਈ ਫੋਨ ਵੀ ਨਹੀਂ ਕੀਤਾ ਵੀ ਮਾਂ ਮੈਂ ਆਉਣੀ ਆ।
ਮੈਂ ਤੁਹਾਡੇ ਤੇ ਹੈਰਾਨ ਆ ਵੀ ਤੁਸੀਂ ਨੇ ਮੈਨੂੰ ਫੋਨ ਨਹੀਂ ਕਰਿਆ ਵੀ ਅਸੀਂ ਤੈਨੂੰ ਲੈਣ ਆਉਂਦੇ ਆ ਭਾਈ। ਸਾਡੇ ਤਾਂ ਜੀਰੀ ਲਾਉਣ ਲੱਗ ਰਹੇ ਨੇ ਖੇਤ।
ਅੱਛਾ।
ਹੈ ਰੋਟੀ ਭੇਜੀ ਸਾਰਿਆਂ ਦੀ, ਰੋਟੀ ਰੂਟੀ ਪਕਾ ਕੇ ਫੇਰ ਤੁਰੀ ਆ ਦੇ ਨਾ ਮੁੰਡੇ ਨਾਲ ਮੈਂ ਤਾਂ।
ਨਾ ਸਾਨੂੰ ਕੀ ਪਤਾ ਵੀ ਤੂੰ ਆਉਣੀ ਹੈਗੀ, ਫੋਨ ਤਾਂ ਅਸੀਂ ਤਾਂ ਕਰ ਗਏ।
ਲੈ ਇਸ਼ੂ ਲੈ ਕੇ ਆਇਆ ਜਾ ਕੇ ਮੈਨੂੰ।
ਇਸ਼ੂ ਨੇ ਫੋਨ ਕੀਤਾ ਤੈਨੂੰ?
ਫੋਨ ਕਾਹਨੂੰ ਕਰਿਆ, ਸਿੱਧੀ ਲੈਣ ਵੱਜਿਆ ਤਾਂ ਕਹਿੰਦਾ ਭੈਣੇ ਤੈਨੂੰ ਮੈਂ ਲੈਣ ਆਇਆ। ਉਧਰੋਂ ਉਹੀ ਗੱਲ ਤੇਰਾ ਜਵਾਈ ਪੁੱਛਣ ਲੱਗ ਗਿਆ, ਕਹਿੰਦਾ ਕੀ ਗੱਲ ਐ ਮੈਂ ਅਚਨਚੇਤ ਜਾਨੀ ਆ ਕੰਮ ਛੱਡ ਕੇ।
ਹਾਂ ਹਾਂ।
ਮੈਂ ਕਿਹਾ ਮਾਂ ਨੂੰ ਚੱਕਰ ਆ ਗਿਆ, ਮੈਂ ਕਿਹਾ ਗਰਮੀ ਕਰਕੇ ਉਹਦਾ ਪਤਾ ਲੈ ਕੇ ਆਉਣੀ ਆ। ਇਹ ਆਈ ਆ ਬਹਾਨਾ ਮਾਰ ਕੇ ਵੀ ਬੰਦਾ ਫੋਨ ਤਾਂ ਕਰਦੇ ਪਹਿਲਾਂ।
ਬਸ ਹਾਂ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ, ਹੋਰ ਠੀਕ ਹੋ?
ਐਡੀ ਕਿਹਨੂੰ ਭੀੜ ਪੈ ਗਈ ਸੀ, ਕਮਲਾ ਨਾ ਹੋਵੇ ਤਾਂ ਤੇਰੇ ਤੱਕ ਪਹੁੰਚਿਆ ਗੱਲ ਪਤਾ।
ਹੋਰ ਮੈਂ ਕਿਹਾ ਚੱਲ ਦਿਨੇ ਦਿਨੇ ਜਾਇਆ ਆਉਣੀ ਆ, ਮੈਂ ਕਿਹਾ ਚੱਲ ਹੱਥ ਨੇ ਹੋਈ ਗੱਲ ਵੀ ਵਗ ਜੂੰਗੀ ਆਪਦੇ ਘਰੇ।
ਪੁੱਤ ਗੱਲ ਵਾਲੀ ਖੰਡਣ ਖੰਡਿਆਉਣ ਹੋ ਜਾਂਦੀ ਆ ਕਿ ਇਹ ਕੋਈ ਗੱਲਾਂ ਨੇ?
ਇਸ਼ੂ ਨੇ ਦੱਸਤਾ ਸਾਰਾ ਕੁਝ ਤੈਨੂੰ?
ਦੱਸਤਾ, ਤਾਂ ਹੀ ਤਾਂ ਮੈਨੂੰ ਲੈ ਕੇ ਆਇਆ ਵਿਚਾਰਾ ਉਹ। ਮੈਨੂੰ ਕਹਿੰਦਾ ਤੂੰ ਹੀ ਦੇਖ ਲੈ ਗੱਲ ਕਰਕੇ ਜੇ ਗੱਲ ਬਣਦੀ ਐ। ਮੈਂ ਤਾਂ ਉਹੀ ਗੱਲ ਆਪਦੇ ਘਰੇ ਵਧੀਆ ਸੌਖੀ ਬਸਦੀ ਆ ਬਈ, ਤੁਹਾਡੇ ਕੁੱਤ ਕਲੇਸ਼ ਸਾਰੀ ਜ਼ਿੰਦਗੀ ਨਹੀਂ ਮੁੱਕਦੇ। ਮੈਂ ਤਾਂ ਤੰਗ ਆ ਗਈ ਤੁਹਾਡੇ ਤੋਂ।
ਅੱਜ
ਉਹੀ ਗੱਲ ਲੋਕ ਤਾਂ ਕਹਿੰਦੇ ਹੁੰਦੇ ਨੇ ਭਾਈ ਵਿਆਹ ਗਿਆ ਭਾਬੀਆਂ ਤੰਗ ਕਰਦੀਆਂ ਨੇ, ਉਰੇ ਤਾਂ ਉਹ ਵੱਡੀ ਭੈਣ ਨੇ ਕਲੇਸ਼ ਪਾ ਰੱਖਿਆ ਹੈ।
ਬਈ ਉਹਨੇ ਨੀ ਕਲੇਸ਼ ਪਾਇਆ, ਅਗਲੇ ਤੰਗ ਕਰਦੇ ਆ ਉਹਨੂੰ। ਤੂੰ ਜ਼ਿਆਦਾ ਸਿਆਣੀ ਬਣਦੀ ਆ ਕੀ?
ਲਵਪ੍ਰੀਤ, ਅੱਜ ਉਹ ਆਉਣਗੇ। ਉਹਦਾ ਹਾਂ, ਗੱਲ ਕਰੀ ਸੀਗੀ ਉਹਨੇ ਚਾਚੇ ਨੇ।
ਆਉਣਗੇ? ਕੌਣ ਕੌਣ
ਐ ਨਹੀਂ ਪਤਾ ਕੌਣ ਕੌਣ ਆਉਣਗੇ, ਪਰ ਫੋਨ ਆਇਆ ਸੀ ਚਾਚੇ ਦਾ।
ਲੈਣ ਆਉਂਦਾ ਹੋਣਾ ਪ੍ਰਾਹੁਣਾ, ਫਿਰ ਵਧੀਆ ਗੱਲ ਹੈ, ਫਿਰ ਵਗ ਜੇ ਜੇ ਲੈਣ ਆਉਂਦਾ ਹੈ। ਮੇਰੀ ਗੱਲ ਸੁਣ ਮਾਂ, ਮੀਆਂ ਬੀਬੀ ਚ ਕਿਹਦੇ ਚ ਲੜਾਈ ਨਹੀਂ ਹੁੰਦੀ? ਕਦੇ ਤੇਰੇ ਚ ਬਾਪੂ ਚ ਨਹੀਂ ਹੋਈ, ਇੱਕ ਸਾਡੇ ਚ ਨਹੀਂ ਹੋਈ, ਇੱਕ ਵੀਰੇ ਤੇ ਭਾਬੀ ਚ ਨਹੀਂ ਹੁੰਦੀ।
ਮੈਂ ਵੀ ਕਹਿੰਨੀ ਆ
ਭਾਂਡੇ ਦੋ ਤਾਂ ਖੜਕਦੀ ਹੁੰਦੇ ਨੇ, ਆਪਣੀ ਕੁੜੀ ਦੀ ਗਲਤੀ ਹੈ ਜੇ ਅਗਲੇ ਨੇ ਕਹਤਾ ਚੱਕ ਕੇ ਮੂੰਹ ਆ ਗਈ ਉਹ।
ਵੀ ਗੱਲ ਨਾ ਵਧਾਇਓ, ਅਗਲੇ ਨਾਲ ਪਿਆਰ ਨਾਲ ਗੱਲ ਕਰਕੇ।
ਗੱਲ ਸੁਣ ਲੈ ਕੁੜੀਏ, ਤੂੰ ਉਹਦੇ ਨਾਲੋਂ ਛੋਟੀਆਂ, ਜ਼ਿਆਦੇ ਪ੍ਰਧਾਨਪਣਾ ਨਾ ਕਰ। ਤੂੰ ਮੇਰੀ ਗੱਲ ਸੁਣ ਠੰਡੇ ਦਿਮਾਗ ਨਾਲ।
ਤੂੰ ਤਾਂ ਵੱਡੀ ਐ ਮਾਂ, ਕੁੜੀ ਦਾ ਘਰ ਪੱਟਣ ਚ ਮਾਂ ਦਾ ਹਿੱਸਾ ਹੁੰਦਾ ਅੱਧਾ।
ਮੈਂ ਤਾਂ ਵੱਡੀ ਆ। ਹਾਂ ਹਾਂ, ਪੂਰਾ ਹੀ ਹੁੰਦਾ ਹੈ।
ਹਾਂ, ਤੂੰ ਉਹਦੇ ਆਈ ਦੇ ਛਿੱਤਰ ਮਾਰਦੀ, ਤੂੰ ਉਹਦੇ ਆਈ ਦੇ ਛਿੱਤਰ ਮਾਰਦੀ ਵੀ ਕੁੜੀਏ ਤੂੰ ਪੁੱਠੀ ਮੁੜ, ਉਰੇ ਕੀ ਕਰਨ ਆਈ ਐ?
ਪੂਰਾ ਹੀ ਮਾਂ ਦਾ ਹੱਕ ਹੁੰਦਾਗਾ ਘਰ ਪੱਟਣ ਚ, ਹਨਾ?
ਲਵਪ੍ਰੀਤ, ਮੇਰੀ ਗੱਲ ਸੁਣ, ਜੱਸੀ ਨੂੰ ਮਾਰ ਬਾਜ, ਤੂੰ ਪੁੱਛ ਉਹਨੂੰ ਵੀ ਕੀ ਗੱਲ ਹੈ।
ਮੇ
ਸਾਨੂੰ ਤਾਂ ਉਹ ਚੱਜ ਨਾਲ ਕੋਈ ਗੱਲ ਵੀ ਨਹੀਂ ਦੱਸਦੀ ਵੀ ਗੱਲ ਕੀ ਹੋਈ ਉੱਥੇ।
ਫਿਰ ਬਿਨਾਂ ਗੱਲ ਤੋਂ ਭੱਜ ਕੇ ਕਿਉਂ ਆਈ ਐ ਬਈ ਇਹ ਹੋਰੇ? ਐ ਹੁੰਦੇ ਹੁੰਦੇ
ਇੱਕੋ
ਭੱਜ ਕੇ
ਨੇ,
ਗੱਲ ਕਹਿੰਦੀ ਹੈ ਵੀ ਮੇਰੇ ਤਾਂ ਜੀ ਨਹੀਂ ਲੱਗਦਾ।
ਜਲੂਸ ਕਢਾ ਰੱਖਿਆ ਉਰੇ ਸਾਰੇ ਪਿੰਡ 'ਚ।
ਨਹੀਂ, ਮੈਂ ਮਰ ਜਾ, ਉਹ ਭੱਜ ਕੇ ਕਿੱਥੋਂ ਆਈ ਐ? ਕਹਿੰਦਾ ਵਗ ਜਾ ਇੱਥੋਂ, ਕੁੱਟਣ ਪੈ ਜਾਂਦਾਗਾ। ਖਬਰ ਕੀ ਗੱਲ ਆ ਉਹਦੇ ਦਿਲ 'ਚ।
ਅੱਛਾ, ਪ੍ਰਾਹੁਣੇ ਨੇ ਕਹਿਤਾ ਬਾਈ ਐ ਕਹਿਣਾ ਲੈ ਹੈਗੇ ਪਹਿਲਾਂ ਵੀ ਵਗ ਜਾ ਉਰੋਂ।
ਹਾਂ, ਉਹ ਤਾਂ ਐਡਾ ਵੱਢਣ ਜੋਕਰ ਐ, ਕਾਹਨੂੰ ਪੁੱਛਦੀ ਆ ਕੀ?
ਬਾਈ ਸਾਡੇ ਵਿਆਹ ਵੇਲੇ ਤਾਂ ਸਾਰਾ ਕੰਮ ਸਾਂਭਿਆ ਬਾਈ ਨੇ, ਮੈਨੂੰ ਤਾਂ ਕੋਈ ਵੱਢਣ ਜੋਗਾ ਨੀ ਲੱਗਿਆ ਕਿਸੇ ਪਾਸਿਓਂ। ਇਹਨਾਂ ਦੇ ਵਿਆਹ ਵੇਲੇ ਸਾਰਾ ਕੰਮ ਸਾਂਭਿਆ ਹੈ।
ਉਦੋਂ ਸਾਂਭ ਲਿਆ, ਹੁਣ ਦੇਖ ਵਿਚਲੀਆਂ ਕਤੱਤਾਂ ਉਹਦੀਆਂ। ਐਡਾ ਮਰ ਜਾਣਾ, ਕਿੱਥੇ ਪਾਪ ਲੱਗਿਆਗਾ। ਇਹੋ ਜਿਹਾ ਉਹ ਮਿੱਠੂ ਆ ਜਿਹਨੇ ਰਿਸ਼ਤਾ ਕਰਾਇਆਗਾ, ਮਰ ਜਾਣੇ ਨੇ ਠੱਗੀ ਮਰਵਾਤੀ।
ਜਵਾਈ ਪੁੱਤਾਂ ਤੋਂ ਵੀ ਪਿਆਰੇ ਹੁੰਦੇ ਨੇ ਮਾਂ, ਐ ਗਾਲਾਂ ਦਿੰਦੀ ਤਾਂ ਸੋਹਣੀ ਨੀ ਲੱਗਦੀ।
ਹਾਂ, ਹੁੰਦੇ ਨੇ ਕਿ ਫਿਰ ਜਮਾਈ ਜਦੋਂ ਕੁੱਤਪਣਾ ਕਰਨ ਲੱਗ ਜੇ, ਫਿਰ ਕਿੱਥੇ ਜੀ ਕਰਦਾ?
ਤੈਨੂੰ ਕੀ ਪਤਾ ਕਿਹਦਾ ਖੋਟ ਐ, ਉਹੀ ਬੋਲੀ ਜਾਨੀ ਐ ਬੇਫਾਲਤੂ।
ਮੈਨੂੰ ਮੇਰੇ ਧੀਆਂ ਦਾ ਪਤਾ ਨਹੀਂ?
ਧੀਆਂ ਦਾ ਨਹੀਂ ਪਤਾ ਬਾਈ, ਆਪਦੀ ਉਹੀ ਗੱਲ, ਆਪਦੀਆਂ ਕੱਛ 'ਚ ਦੂਜੇ ਦੀਆਂ ਹੱਥ 'ਚ, ਆਪਦੇ ਨੂੰ ਕੌਣ ਮਾੜਾ ਕਹਿੰਦਾ ਹੁੰਦਾ ਮਾਂ?
ਹਾਂ, ਵੀ ਮੇਰੀਆਂ ਧੀਆਂ ਕਹੇ ਜਿਹੀਆਂ
ਮੈਨੂੰ ਤੂੰ ਮਾੜਾ ਕਹਿ ਦੇਂਗੀ ਇਹ ਮੇਰੀ ਉਹਦੇ ਨਾਲ ਲੜਾਈ ਹੋ ਗਈ।
ਇਹਨਾਂ ਐਡੀ ਕੁਲੀ ਕਿੰਨੀ ਕਾ ਮੈਂ ਵੀ ਉਹਨੂੰ ਮੈਂ ਗਲ ਨਾਲ ਲਾ ਲੂੰਗੀ।
ਲਵਪ੍ਰੀਤ, ਮੈਂ ਬਣਾ ਕੇ ਲਿਆਉਣੀ ਆ ਚਾਹ ਤੇ ਜੱਸੀ ਨਾਲ ਕਰਕੇ ਬਾਜ ਮਾਰ ਕੇ ਕਰ ਲੈਣਾ ਗੱਲ।
ਆਹੋ, ਉਹਨ Preeto ਨੂੰ ਭੇਜ, ਭੇਜ ਦੇ ਉਹਨੂੰ।
ਮੈਂ ਭੇਜ।
ਕਿੱਧਰ ਬੈਠੀ ਆ ਹੁਣ?
ਕਦੇ ਲਾ ਪ੍ਰੀਤ ਆਈ ਆ, ਆਉਂਦੀ ਹੈਗੀ, ਇੱਥੇ ਬੈਠੀ ਆ ਵਿਚਾਰੀ, ਰੋਂਦੀ ਆਪਦੇ ਕਰਮਾਂ ਨੂੰ। ਕਿੱਥੇ ਕਰਮ ਲਿਖ ਤੇ ਇਹੋ ਜਿਹੇ ਕਾਹਨੂੰ ਕਿਸੇ ਦੀ ਧੀ ਦੇ ਲਿਖੇ। ਐਵੇਂ ਥੋੜੀ ਕਿਹਾ ਕਿਸੇ ਨੇ ਧੀਆਂ ਕਿ ਰਾਤ ਨੂੰ ਉੱਠ ਕੇ ਖਾਂਦੀਆਂ।
ਪਤਾ ਨੀ ਕਰਮ ਕਿਵੇਂ ਇੱਕੋ ਦਮ ਚੇਂਜ ਹੋ ਗਏ। ਵਿਆਹ ਵੇਲੇ ਤਾਂ ਸਾਰਾ ਕੁਝ ਠੀਕ ਸੀਗਾ। ਮੈਂ ਵਧੀਆ ਮਾਰਿਆ ਛੁੱਟੀਆਂ 'ਚ ਮਹੀਨਾ ਦੋ ਮਹੀਨੇ ਲਾ ਕੇ ਆਇਆ ਕਰਦੀ ਉਹਦੇ ਲਵੇ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ, ਕਿਵੇਂ ਲਵਪ੍ਰੀਤ?
ਠੀਕ ਆ ਵਧੀਆ, ਤੂੰ ਦੱਸ ਕਿਵੇਂ ਐ?
ਠੀਕ ਆ, ਤੂੰ ਕਿਵੇਂ ਆ ਗਈ ਅੱਜ?
ਉਰੇ ਆ ਮੇਰੇ ਲਵੇ। ਜਿਵੇਂ ਤੂੰ ਆ ਗਈ ਉਵੇਂ ਮੈਂ ਆ ਗਈ, ਐ ਲਾ ਲੈ। ਉਹ ਵੱਖਰੀ ਗੱਲ ਐ ਭਾਈ, ਤੂੰ ਰੁੱਸ ਕੇ ਆ ਗਈ, ਮੈਂ ਮਿਲਣ ਆ ਗਈ।
ਰੁੱਸ ਕੇ ਕੌਣ ਆਇਆ ਹੈ?
ਹੋਰ ਕਿਵੇਂ ਆਈ ਐ ਤੂੰ ਫਿਰ?
ਜੀ ਨਹੀਂ ਲੱਗਦਾ ਹੈਗਾ ਮੇਰਾ ਉੱਥੇ ਭੈਣੇ, ਮੈਂ ਕਿਵੇਂ ਜਾਵਾਂ?
ਕਿਉਂ ਨਹੀਂ ਜੀ ਲੱਗਦਾ? ਕੀ ਕਹਤਾ ਕਿਸੇ ਨੇ ਤੈਨੂੰ?
ਬਸ ਮੇਰਾ ਤਾਂ ਜੀ ਨਹੀਂ ਲੱਗਦਾ ਹੈਗਾ ਭੈਣੇ, ਮੈਂ ਤਾਂ ਆ ਗਈ, ਮੈਨੂੰ ਨਾ ਪੁੱਛੋ ਕੋਈ।
ਕਿਉਂ, ਕਾਹਤੋਂ ਨਹੀਂ ਜੀ ਲੱਗਦਾ ਹੈਗਾ? ਸੱਸ ਸਹੁਰੇ ਨਾਲ ਲੜ ਪਈ ਹੋਏਗੀ ਜਾਂ ਤਾਂ।
ਤੂੰ ਕੀ ਲੈਣਾ ਹੈ ਭੈਣੇ ਦੱਸ? ਜਦੋਂ ਮੈਂ ਇੱਕ ਗੱਲ ਮੁਕਾਤੀ, ਮੇਰਾ ਨਹੀਂ ਜੀ ਲੱਗਦਾ, ਨਹੀਂ ਜੀ ਲੱਗਦਾ, ਸਾਰਿਆਂ ਨੇ ਲਹੂ ਪੀ ਛੱਡਿਆ ਮੇਰਾ।
ਬਈ
ਕਿ ਕਿਉਂ ਨਹੀਂ ਜੀ ਲੱਗਦਾ ਤੇਰਾ? ਆਪਦੇ ਸਹੁਰੇ ਜੀ ਨਹੀਂ ਲਾਇਆ ਕਰਦੇ।
ਕੁੜੇ ਲਵਪ੍ਰੀਤ, ਨਾ ਤਾਂ ਸੱਸ ਲੜੇ ਨਾ ਸਹੁਰਾ ਲੜੇ।
ਮਾਂ ਤੂੰ ਮੇਰੀ ਗੱਲ ਸੁਣ ਲੈ, ਸਾਡੇ ਆਪਸ ਦੀ ਗੱਲ ਹੈ, ਤੂੰ ਚੁੱਪੇ ਕਰ ਜਾ।
ਚੰਗਾ ਚੰਗਾ, ਕਰੀ ਚੱਲ।
ਦੱਸ ਬਈ, ਕਿਉਂ ਨਹੀਂ ਜੀ ਲੱਗਦਾ? ਪ੍ਰਾਹੁਣੇ ਨੇ ਕੁਛ ਕਹਿਤਾ?
ਆਹੋ, ਕੁੱਟਦਾ ਮੈਨੂੰ, ਮੈਂ ਨਹੀਂ ਜਾਂਦੀ ਹੈਗੀ ਉੱਥੇ ਹੁਣ।
ਨਾ ਪਹਿਲਾਂ ਤਾਂ ਤੈਂ ਕਦੇ ਦੱਸਿਆ ਨਹੀਂ ਹੈਗਾ ਭੈਣੇ ਵੀ ਉਹ ਕੁੱਟਦਾ ਤੈਨੂੰ, ਹੁਣ ਤੂੰ ਕਹੀ ਨਹੀਂ ਮੈਨੂੰ ਕੁੱਟਦਾ ਉਹ।
ਪੁੱਛ ਲਓ ਬਈ ਉਹਨਾਂ ਨੇ ਬੁਲਾ ਕੇ।
ਫੇਰ ਕਿਸੇ ਗੱਲੋਂ ਕੁੱਟੀ ਹੋਏਗੀ, ਕੋਈ ਕਾਰਨ ਵੀ ਹੋਣਾ ਕੁੱਟਣ ਦਾ, ਕੋਈ ਆ ਕੇ ਸਿੱਧੀ ਕੁੱਟਣ ਲੱਗ ਗਿਆ।
ਕਿਸੇ ਹਾਂ, ਬਸ ਇਹੀ ਗੱਲ ਹੈ, ਬਿਨਾਂ ਗੱਲ ਤੋਂ ਕੁੱਟਦਾ ਮੈਨੂੰ। ਮੈਂ ਕਿਵੇਂ ਰਹਿ ਲੂੰਗੀ ਉੱਥੇ? ਤੂੰ ਰਹਿ ਲੇਂਗੀ?
ਮੈਂ ਫੋਨ ਲਾਵਾਂ?
ਲਾ ਲੈ ਫੋਨ, ਪੁੱਛ ਲੈ। ਫੋਨ ਲਾਵਾਂ। ਲਹੂ ਪੀ ਛੱਡਿਆ ਸਾਰਿਆਂ ਨੇ, ਕਦੇ ਕੋਈ ਲੱਗ ਜੂ, ਕਦੇ ਕੋਈ ਲੱਗ ਜੂਗਾ, ਰਹਿਣਾ ਦੁੱਬਰ ਕਰ ਛੱਡਿਆ ਮੇਰਾ। ਮੈਂ ਤਾਂ ਕਿਤੇ ਹੋਰੇ ਵਗ ਜਾਂਦੀ ਆ ਫਿਰ।
ਫਿਰ ਪਹਿਲੀ ਵਗ ਜਾਂਦੀ ਭੈਣੇ ਕਿਸੇ ਰਿਸ਼ਤੇਦਾਰੀ ਚ, ਤੂੰ ਉਰੇ ਆ ਕੇ ਬਹਿਣਾ ਕਿਹੜਾ ਜ਼ਰੂਰੀ ਸੀਗਾ? ਨਾਲੇ ਲੋਕਾਂ ਸਾਹਮਣੇ ਜਲੂਸ ਨਿਕਲਦਾ ਹੈ।
ਕਿਉਂ, ਅੱਛਾ ਮੇਰਾ ਘਰ ਨਹੀਂ ਹੈਗਾ?
ਫਿਰ ਤੇਰਾ ਘਰ ਨਹੀਂ ਹੈਗਾ, ਤੂੰ ਕੋਈ ਗੱਲ ਤਾਂ ਦੱਸ ਦੇ ਵੀ ਗੱਲ ਕੀ ਹੋਈ ਹੈ। ਬੰਦਾ ਜੇ ਤੂੰ ਗੱਲ ਦੱਸੇਂਗੀ ਫੇਰ ਅਸੀਂ ਪ੍ਰਾਹੁਣੇ ਨਾਲ ਤੇਰੇ ਨਾਲ ਗੱਲ ਕਰਾਂਗੇ।
ਕਰ ਲੋ ਫਿਰ, ਮੈਂ ਤੁਹਾਨੂੰ ਗੱਲ ਦੱਸ ਦਿੱਤੀ ਵੀ ਕੁੱਟਦਾ ਭਾਈ, ਦੱਸ ਦੋ ਅਗਲੇ ਨੂੰ।
ਉਹ ਕਹੀ ਜਾਂਦਾ ਹੈ, ਉਹ ਚਾਚਾ ਉੱਥੇ ਜਾ ਕੇ ਆਇਆ ਵਿਚੋਲਾ, ਪ੍ਰਾਹੁਣਾ ਕਹੀ ਜਾਂਦਾ ਮੈਨੂੰ ਕੰਮ ਤੇ ਨਹੀਂ ਜਾਣ ਦਿੰਦੀ, ਐ ਕਹਿੰਦੀ ਐ ਸਾਰਾ ਦਿਨ ਘਰੇ ਰਹਿ। ਉਹ ਤੈਨੂੰ ਕਹੀ ਜਾਂਦਾ, ਤੂੰ ਉਹਨੂੰ ਕਹੀ ਜਾਂਦੀ ਐ।
ਮੈਂ ਕੰਮ ਤੇ ਜਾਣ ਤੋਂ ਜਮਾ ਵੀ ਨਹੀਂ ਰੋਕਿਆ ਹੈਗਾ। ਜਿੱਦੇ ਐਤਵਾਰ ਹੁੰਦਾ ਛੁੱਟੀ ਹੁੰਦੀ ਉਹਦੇ ਭਲਾਂ ਦੀ ਮੈਂ ਕਹਿਦਾ ਵੀ ਯਾਰਾਂ ਦੋਸਤਾਂ ਨਾਲ ਰਹਿਣਾ, ਵੀ ਘਰੇ ਵੀ ਰਹਿ ਜਾ ਕਰ, ਤਾਂ ਕਰਕੇ ਕੁੱਟਦਾ ਮੈਨੂੰ ਬਿਨਾਂ ਗੱਲੋਂ।
ਹੁਣ ਬੰਦਾ ਕਿਹਦੀ ਸੁਣੇ ਬਈ, ਪ੍ਰਾਹੁਣੇ ਦੀ ਸੁਣੀਏ ਕਿ ਇਹਦੀ ਸੁਣੀਏ?
ਉਹ ਤਾਂ ਹੈ ਹੀ ਨਹੀਂ ਸੀ ਘਰੇ, ਨਾ ਬੁੜੀ ਸੀ ਘਰੇ ਤੇ ਨਾ ਪ੍ਰਾਹੁਣਾ ਸੀ, ਕੱਲਾ ਦਾ ਸਹੁਰਾ ਸੀਗਾ।
ਇਹ ਮਾਂ ਤੂੰ ਪੁੱਠੀਆਂ ਮੱਤਾਂ ਨਾ ਦੇ, ਨਾ ਦੇ ਪੁੱਠੀਆਂ ਮੱਤਾਂ, ਇਹਦੇ ਤਲਾਕ ਤੱਕ ਗੱਲ ਵਗ ਜੂਗੀ।
ਜੇ ਇਹ ਕਰਤੂਤ ਰਹੀ ਤਾਂ ਤਲਾਕ ਤੱਕ ਵੀ ਜਾਊਗੀ।
ਹਾਂ, ਫਿਰ ਤੈਨੂੰ ਸ਼ਰਮ ਤਾਂ ਨਹੀਂ ਆਉਣੀ ਹੈਗੀ, ਤੂੰ ਦੂਜਾ ਕਰਦੀ ਨੂੰ।
ਲਓ ਤਾਂ ਦੇਣ ਨੂੰ ਫਿਰਦੇ ਆਗੇ ਤਲਾਕ।
ਉਹੀ ਫਿਰਦੇ ਨੇ ਦੇਣ ਨੂੰ ਉਹ ਫਿਰਦੇ ਨੇ ਦੇਣ ਨੂੰ।
ਤੇ ਹੋਰ ਹੁਣ ਹੋਰ ਐਵੇਂ ਅਸੀਂ ਕਮਲੀਆਂ ਜਾਂ।
ਚਾਚੇ ਨੂੰ ਤਾਂ ਕੋਈ ਨਹੀਂ ਸੁਨੇਹਾ ਲਾਇਆ ਉਹਨਾਂ ਨੇ, ਇੰਨਾ ਵਧੀਆ ਬੋਲੇ।
ਉਹ ਤਾਂ ਰਲਿਆ ਮਿਲਿਆ ਉਹਨਾਂ ਨਾਲ, ਉਹ ਤਾਂ ਸ਼ਾਮ ਪਵਾਉਣੀ ਸੀ ਪਵਾ ਲਈ, ਹੋਰ ਉਹਨੇ ਕੀ ਕਰਨਾ ਸੀਗਾ?
ਬਈ ਚਾਚੇ ਨਾਲ ਤਾਂ ਇਹਦੇ ਸਹੁਰੇ ਨੇ ਬਥੇਰਾ ਵਧੀਆ ਤਰੀਕੇ ਨਾਲ ਗੱਲ ਕਰੀ ਹੈ। ਉਹ ਤਾਂ ਕਹਿੰਦਾ ਪ੍ਰਾਹੁਣੇ ਨੇ ਤਾਂ ਇਹੀ ਗੱਲ ਕਹੀ ਹੈ, ਨਾਲੇ ਉਹਨੇ ਵੀ ਤਾਂ ਕੰਮ ਤੇ ਨਹੀਂ ਆਉਣ ਦਿੰਦੀ।
ਹਾਂ, ਇਹ ਕਹੀ ਤਾਂ ਜਾਂਦੀ ਆ ਵੀ ਐਤਵਾਰ ਨੂੰ ਕਿਹਾ ਮੈਂ ਕੱਲਾ, ਉਹਨੂੰ ਐ ਵੀ ਪੁੱਛਿਆ ਵੀ ਕੁੱਟਦਾ ਕਿਉਂ ਐ?
ਉਹ ਤਾਂ ਸੌ ਕੁਛ ਕਹਿਣਗੇ ਬਈ ਹੁਣ।
ਐਤਵਾਰ ਨੂੰ ਉਹ ਬੋਲਾ ਨਹੀਂ ਹੈਗੇ ਵੀ ਐਤਵਾਰ ਨੂੰ ਤੁਰਿਆ ਫਿਰੂਗਾ ਉਹ।
ਹਾਂ ਭਾਈ, ਤੁਸੀਂ ਤਾਂ ਸਾਰੇ ਦੁਸ਼ਮਣ ਬਣ ਗਏ।
ਮੈਂ ਤਾਂ ਹੀ ਕਹਿੰਦੀ ਹੁੰਨੀ ਆ ਲਵਪ੍ਰੀਤ, ਤੂੰ ਵੀ ਗੱਲ ਮੰਨ ਲੈ ਹੁਣ, ਆਪਦਾ ਹੀ ਘੋੜਾ ਭਜਾਈ ਜਾਂਦੇ ਹੋ ਤੁਸੀਂ ਤਾਂ।
ਜਾਂ ਕੋਈ ਨਾ ਅੱਜ ਆਉਣਗੇ ਭਾਈ, ਉਹ ਦੇਖਦੇ ਆ ਲੈਣ ਆਉਣਗੇ, ਚੁੱਪ ਕਰਕੇ ਵਗ ਜੀ, ਆਪਾਂ ਗੱਲ ਖੋਲ ਕੇ ਉਹਨਾਂ ਨੂੰ ਭੇਜ ਦਾਂਗੇ, ਠੀਕ ਹੈ ਨਾ?
ਆਏ ਨਹੀਂ ਬਾਈ, ਗੱਲ ਕਰਕੇ ਭੇਜਾਂਗੇ, ਆਏ ਨਹੀਂ ਚੁੱਪ ਕਰਕੇ।
ਆਈ ਵਾਰ ਤਾਂ ਜਾਨੀ ਹੈਗੀ, ਫੇਰ ਆ ਜਾਨੀ ਆ, ਫਿਰ ਸੁਣਨ ਨੂੰ ਮਿਲਦਾ ਮੈਨੂੰ ਵੀ ਹਾਂ ਤੀਜੇ ਦਿਨ ਆ ਜਾਨੀ ਆ ਉਰੇ।
ਹਾਂ ਹਾਂ, ਨਾ ਨਾ, ਹੁਣ ਤਾਂ ਗੱਲ ਕਰਕੇ ਭੇਜਾਂਗੇ।
ਨਾ ਤਾਂ ਉਹ ਮੁੰਡਾ ਜਾਂ ਮੈਨੂੰ ਰਹਿਣ ਦਿੰਦਾ ਇੱਥੇ।
ਮੂੰਹ ਆਇਆ ਉਹ ਨਹੀਂ ਬੋਲਦਾ।
ਬਾਈ ਕਿਵੇਂ ਰਹਿਣ ਦੇਣਗੇ ਹੁਣ, ਉਹਨਾਂ ਦਾ ਘਰ ਹੈ ਅਗਲਿਆਂ ਦਾ, ਭਾਬੀ ਆ ਗਈ ਹੁਣ।
ਲੈ ਘਰ ਹੈ ਉਹਨਾਂ ਦਾ।
ਅੱਛਾ, ਆਪਣਾ ਘਰ ਨਹੀਂ ਹੈਗਾ ਵੀ ਐ ਵੀ ਆ ਵੀ ਨਾ ਸਕੀਏ ਇੱਥੇ।
ਇਹਦਾ ਮਤਲਬ ਜੇ ਕੁੜੀਆਂ ਵਿਆਹੀਆਂ ਜਾਣ ਤਾਂ ਘਰ ਚੋਂ ਹਿੱਸਾ ਖਤਮ ਹੋ ਜਾਂਦਾ ਉਹਨਾਂ ਦਾ ਆਉਣਾ ਜਾਣਾ।
ਇਹ ਤੂੰ ਪੁੱਠੀਆਂ ਮੱਤਾਂ ਕਿਉਂ ਦੇਈ ਜਾਂਦੀ ਐ ਇਹਨੂੰ?
ਪੁੱਠੀਆਂ ਮੱਤਾਂ ਕਿੱਥੇ ਦਿੰਨੀ ਆ ਪੁੱਤ ਮੈਂ?
ਹਾਂ, ਇਹ ਪੁੱਠੀਆਂ ਮੱਤਾਂ ਹੀ ਨੇ ਮਾਂ ਫਿਰ। ਤੂੰ ਤੈਨੂੰ ਐਂ ਕਹੀ ਜਾਂਦੀ ਐ, ਹੱਲਾ ਸ਼ੇਰੀਆਂ ਦਿੰਨੀ ਐ, ਸਹਾਇਤਾ ਕਰਦੀ ਐ ਇਹਦੀ ਵੀ ਉਰੀ ਰਹਿ ਤੂੰ ਭਾਈ।
ਮੈਂ ਭਾਈ ਕਟਵਾਈ ਨਹੀਂ ਜਾਂਦੀ, ਮੇਰੀ ਧੀ ਹੈਗੀ, ਮੇਰਾ ਢਿੱਡ ਮੱਚਦਾ।
ਮੈਨੂੰ ਤਾਂ ਕੋਈ ਕੁੱਟੀ ਨੀ ਲੱਗਦੀ ਕਿਸੇ ਪਾਸੇ, ਕੋਈ ਨਿਸ਼ਾਨ ਨਹੀਂ ਪਾਇਆ ਇਹਦੇ ਕੁੱਟ ਕੇ ਉਹਨੇ, ਕੋਈ ਲਾਸਾਂ ਨਹੀਂ ਪਾਈਆਂ।
ਨਿਸ਼ਾਨ ਹੀ ਦਿਸਦੇ ਨੇਗੇ, ਗੁੱਜੀਆਂ ਵੀ ਮਾਰ ਸਕਦਾ ਅਗਲਾ।
ਕਿ ਥੱਪੜ ਮਾਰ ਵੀ ਸਕਦਾ ਹੈਗਾ, ਉਹਦਾ ਕੀ ਨਿਸ਼ਾਨ ਬਣੂਗਾ?
ਚੱਲ ਭਾਈ ਜੇ ਥੱਪੜ ਮਾਰਿਆ, ਦੇਖ ਉਹੀ ਗੱਲ, ਇਹ ਗੱਲ ਆਪਾਂ ਉਹਦੇ ਨਾਲ ਕਰ ਲਾਂਗੇ ਵੀ ਥੱਪੜ ਮਾਰਨਾ ਤੇਰਾ ਗਲਤ ਹੈ, ਜੇ ਕੋਈ ਗੱਲ ਸੀ ਤੂੰ ਪਿਆਰ ਨਾਲ ਸਮਝਾਉਣੀ ਸੀ। ਜੇ ਪ੍ਰਾਹੁਣੇ ਨੇ ਕਹਿਤਾ ਵੀ ਮੈਂ ਤਾਂ ਥੱਪੜ ਮਾਰਿਆ ਨਹੀਂ, ਤਾਂ ਆਪ ਹੀ ਆਈ ਹੈ, ਫਿਰ ਭਾਈ ਗਲਤੀ ਤੇਰੀ ਹੈ।
ਜਿਹੜੀ ਗੱਲ ਆ। ਕੋਈ ਨਹੀਂ, ਤਾਂ ਪਤਾ ਲੱਗ ਜੂਗਾ ਜਦੋਂ ਇਕੱਠ ਹੋਇਆ ਵੀ ਕੀ ਗੱਲ ਆ ਕੀ ਨਾ।
ਠੀਕ ਹੈ, ਕੋਈ ਨਾ।
ਰੋਜ਼ ਕੁੱਟ ਸਿੱਟਦਾ ਜਿਵੇਂ ਕੱਪੜਾ ਹੁੰਦਾਗਾ।
ਉਹ ਤਾਂ ਕੋਈ ਮਾਂ ਤੂੰ ਦੇਖ ਕੇ ਹੀ ਅੱਖਾਂ ਨਾਲ ਕੁੱਟਦੇ ਨੂੰ।
ਜਦੋਂ ਇਹ ਆਈ ਸੀ ਨਾ ਉਦੋਂ ਲੀਲ ਦੇਖਣੇ ਸੀਗੇ, ਕਿਹਨੂੰ ਕਿਹਨੂੰ ਦਿਖਾਵੇ ਇਹ? ਮਾਂ ਨੂੰ ਦਿਖਾ ਸਕਦੀ ਆ ਜਿਹੜੀ ਦੁੱਖ ਸਮਝੂਗੀ, ਦੂਜੇ ਨੂੰ ਕੀ ਆ, ਦੂਜੇ ਨੂੰ ਤਾਂ ਇਹ ਬਸ ਉਹੀ ਆ ਜਾਂਦੀ ਹੈ।
ਚੱਲ ਕੋਈ ਨਾ, ਫਿਰ ਉਹ ਆਉਂਦੇ ਨੇ, ਉਹਨਾਂ ਨਾਲ ਕਰ ਲੈਂਦੇ ਹਾਂ ਗੱਲ ਭਾਈ ਕੀ ਕਹਿੰਦੇ ਨੇ।
ਹਾਂ ਭਾਈ।
ਕਹਿ ਦਾਂਗੇ ਉਹਨਾਂ ਨੂੰ ਕੁੜੀ ਦੇ ਸਾਡੀ ਦੇ ਹੱਥ ਲਾਉਣ ਦੀ ਕੋਈ ਲੋੜ ਨਹੀਂ। ਜਿਹੜੇ ਹਿਸਾਬ ਨਾਲ ਮੈਨੂੰ ਇਸ਼ੂ ਨੇ ਦੱਸਿਆ ਭਾਈ, ਗਲਤੀਆਂ ਤਾਂ ਇਸੇ ਦੀਆਂ ਦੱਸੀਆਂ ਨੇ ਮੈਨੂੰ, ਪ੍ਰਾਹੁਣੇ ਤਾਂ ਮੈਨੂੰ ਕੋਈ ਗਲਤੀ ਨਹੀਂ ਲੱਗੀ ਦੇਖ।
ਉਹ ਤਾਂ ਮੇਰੇ ਹੀ ਦੱਸੂਗਾ ਲਵਪ੍ਰੀਤ ਗਲਤੀਆਂ ਵੀ ਉਰੇ ਕਿਉਂ ਆਉਂਦੀ ਹੈਗੀ ਬਈ, ਮੱਚਦਾ ਮੇਰੇ ਤੇ।
ਲੈ ਐ ਭਾਈ ਉਹੀ ਗੱਲ ਭੈਣੇ ਮੱਚਿਆ ਕਰਦੇ ਨੇ, ਆਪਣੇ ਤਾਂ ਛੋਟਾ ਹੈ, ਆਪਣਾ ਕਿੰਨਾ ਕਰਦਾ ਹੈ, ਆਪਾਂ ਤਾਂ ਹੱਥਾਂ 'ਚ ਪਾਲਿਆ ਉਹਨੂੰ ਆਪਦਿਆਂ 'ਚ।
ਫਿਰ ਵੀ ਉਹ ਤਾਂ ਆਪਦਾ ਘਰ ਹੀ ਬਣਾਈ ਬੈਠਾ ਹੈ ਵੀ ਮੇਰਾ ਘਰ ਹੈ, ਬਿਨਾਂ ਤਾਂ ਕੁਝ ਵੀ ਨਹੀਂ ਹੈਗਾ ਉਰੇ।
ਚੱਲ ਪੁੱਤ,
ਇਹ ਪਹਿਲਾਂ ਆਪਾਂ ਨੂੰ ਕਿੰਨਾ ਕੁ ਰੋਕਦਾ ਉਹ ਹੈ, ਸਾਰਾ ਆਪਣੇ ਤਿੱਥ ਤਿਉਹਾਰ ਆਪਾਂ ਨੂੰ ਦੇ ਕੇ ਆਉਂਦਾ ਹੈ। ਪਹਿਲਾਂ ਆਪਾਂ ਉਰੇ ਦੋ ਦੋ ਤਿੰਨ ਤਿੰਨ ਮਹੀਨੇ ਲਾ ਜਾਂਦੀਆਂ ਸੀ।
ਚੱਲ ਪੁੱਤ, ਤੁਸੀਂ ਗੱਲ ਸੁਣੋ, ਸਾਰੀ ਗੱਲ ਦਾ ਪਤਾ ਲੱਗ ਜੂ ਵੀ ਇਹ ਚ ਖੋਟ ਆ ਕਿ ਉਹਨਾਂ ਚ ਖੋਟ ਆ। ਸਾਰੇ ਜਦੋਂ ਬਹਿ ਕੇ
ਇਹ ਗੱਲ ਤਾਂ ਨਹੀਂ ਹੁੰਦੀ ਹੈਗੀ ਹੁਣ ਵੀ ਬੰਦੇ ਤੇ ਮਾੜਾ ਵਕਤ ਆ ਜੇ ਹੈ, ਕੌਣ ਸੰਭਾਲਦਾ ਹੁੰਦਾ ਬੰਦੇ ਨੂੰ? ਆਪਦੇ ਘਰ ਦੇ ਤਾਂ ਕਿ ਜਵਾਬ ਦੇ ਗਏ ਹੁਣ ਵੀ ਉਰੇ ਕਾਹਤੋਂ ਬੈਠੀ ਹੈਗੀ ਆ ਕੇ।
ਅਗਲਾ ਕਹਿੰਦਾ ਘਰ ਦੇ ਹਮ ਵੀ ਨਹੀਂ ਭਰਦੇ, ਦੂਜਾ ਕੌਣ ਭਰੂਗਾ?
ਹੂੰ।
ਚੱਲ ਕੋਈ ਨਾ, ਫਿਰ ਆ ਜਾਣ ਦੇ ਉਹਨਾਂ ਨੂੰ। ਕਦੋਂ ਆਉਣਗੇ ਬਈ? ਮੈਂ ਵੀ ਫਿਰ ਟਾਈਮ ਨਾਲ ਘਰੇ ਜਾਊਂਗੀ ਆਪਦੇ।
ਪਤਾ ਨਹੀਂ ਪੁੱਤ, ਇਹਨਾਂ ਨੂੰ ਪਤਾ ਜਿਹੜਾ ਨੇ ਬੁਲਾਇਆ।
ਚੱਲ ਭਾਈ।
ਆਜੋ ਲੰਘਿਓ।
ਆਉਂਦਿਆਂ ਨੂੰ ਵੀ ਸ਼ਰਮ ਆਉਂਦੀ ਆ।
ਚਲੋ ਕੋਈ ਗੱਲ ਨਹੀਂ, ਇਹਦਾ ਕੋਈ ਚੱਕਰ ਨਹੀਂ।
ਆਉਣੇ ਹੋ।
ਚਾਚਾ।
ਹਾਂ ਬਈ। ਹਾਂ ਜੱਸੀ ਬੋਲ ਭਾਈ, ਦੱਸ ਤੇਰੇ ਡੈਡੀ ਨੂੰ ਕੀ ਕਹਿੰਦੀ ਸੀ? ਕਹਿੰਦੀ ਮੈਨੂੰ ਕੁੱਟਦਾ ਹੈਗਾ।
ਹਾਂ ਡੈਡੀ, ਕੁੱਟਦਾ ਹੁੰਦਾ ਹੈ। ਤੁਸੀਂ ਤਾਂ ਹੁੰਦੇ ਨਹੀਂ ਹੈਗੇ ਘਰੇ, ਉਦੋਂ ਕੁੱਟਦਾ ਹੈ।
ਉਹ ਭਾਈ ਮੈਂ ਤੈਨੂੰ ਕਿੰਨੇ ਵਾਰ ਪੁੱਛ ਲਿਆ ਵੀ ਭਾਈ ਦੱਸ ਤੈਨੂੰ ਦੁੱਖ ਕੀ ਆ, ਤੈਨੂੰ ਕੋਈ ਕੁੱਟਦਾ ਮਾਰਦਾ?
ਤੁਹਾਡੇ ਸਾਹਮਣੇ ਤਾਂ ਕਦੇ ਕੁੱਟੇ ਨਹੀਂ ਮੈਨੂੰ।
ਤੂੰ ਤਾਂ ਕਹਿੰਦੀ ਆ ਨਹੀਂ, ਮੇਰਾ ਤਾਂ ਊਂ ਜੀ ਨਹੀਂ ਲੱਗਦਾ।
ਮਾਸੜ ਜੀ, ਇਹਨੇ ਮੈਨੂੰ ਵੀ ਇਹੀ ਗੱਲ ਕਹੀ ਹੈ ਵੀ ਮੈਨੂੰ ਕੁੱਟਦਾ ਹੈ, ਬਿਨਾਂ ਗੱਲ ਤੋਂ ਕੁੱਟਦਾ ਹੈ, ਸਿੱਧੀ ਆ ਕੇ ਕੁੱਟਣ ਲੱਗ ਜਾਂਦਾ ਹੈ।
ਨਹੀਂ ਫਿਰ ਭਾਈ ਮੇਰੀ ਗੱਲ ਸੁਣ, ਵੀ ਤੇਰੇ ਕੋਈ ਤਲਵਾਰ ਧਰੀ ਵੀ ਆ, ਫਿਰ ਤੂੰ ਬੋਲਦੀ ਕਿਉਂ ਨਹੀਂ, ਉਹਦੇ ਸਾਹਮਣੇ ਕਿਉਂ ਨਹੀਂ ਕਹਿੰਦੀ ਗੀ?
ਫਿਰ ਤੂੰ ਘਰੇ ਕਿਉਂ ਨਹੀਂ ਦੱਸਦੀ ਭਾਈ ਜੇ ਤੈਨੂੰ ਕੁੱਟਦੇ ਨੇ ਭੈਣੇ? ਦੱਸ ਤੂੰ।
ਮਾਸੜ ਤਾਂ ਕਹਿੰਦਾ ਮੈਨੂੰ ਪਤਾ ਵੀ ਨਹੀਂ ਕਦੋਂ ਆ ਗਈ।
ਹੋਰ ਮੈਂ ਤਾਂ ਉੱਥੋਂ ਬਾਹਰ ਗਿਆ ਹੋਇਆ ਸੀਗਾ ਖੇਤਾਂ ਕੰਨੀ ਨੂੰ।
ਮੈਂ ਕਿਹੜਾ ਡੈਡੀ ਨੂੰ ਦੱਸ ਕੇ ਆਈ ਹਾਂ।
ਤੇ ਆਪ ਹੈਗਾ ਤੀ ਬਾਈ ਘਰੇ?
ਪਤਾ ਨਹੀਂ ਭਾਈ ਹੈਗਾ ਸੀ ਕਿ ਨਾ, ਉਹ ਤਾਂ ਵਗ ਗਿਆ ਸੀ ਮੈਨੂੰ ਲੱਗਦਾ।
ਹੈਗਾ ਤੀ ਉਹ?
ਪਹਿਲਾਂ
ਹੈਗਾ ਸੀ, ਉਸਨੇ ਧੱਕੇ ਮਾਰ ਕੇ ਘਰੋਂ ਕੱਢਿਆ ਮੈਨੂੰ।
ਭਾਈ ਤੂੰ ਕਹਿੰਦੀ ਆ ਵੀ ਡੈਡੀ ਤਾਂ ਚੱਲ ਭਗਤ ਹੈ ਬੰਦਾ, ਕੁਛ ਕਹਿੰਦਾ ਨਹੀਂ, ਉਹਨੂੰ ਤੂੰ ਦੱਸ ਕੇ ਤਾਂ ਆ ਜਾ ਘੱਟੋ ਘੱਟ, ਤੂੰ ਉਹਨੂੰ ਦੱਸ ਕੇ ਵੀ ਨਹੀਂ ਆਈ।
ਨਹੀਂ, ਉਹਨੇ ਧੱਕੇ ਮਾਰ ਕੇ ਘਰੋਂ ਬਾਹਰ ਕੱਢੇ ਇਹ ਕਹਿੰਦੀ।
ਹੈਂ।
ਚੱਲ ਇਹ ਤਾਂ ਮੰਨ ਲਿਆ ਮਾਸੜ ਜੀ ਤਾਂ ਕਿਤੇ ਕੰਮ ਗਏ ਹੋਣੇ, ਮਾਸੀ ਕਿੱਥੇ ਦੀ?
ਉਹ ਗੋਡਿਆਂ ਦੀ ਦਵਾਈ ਦਵਾਈ ਲੈਣ ਗਈ ਸੀ
ਉਹ ਦਵਾਈ ਲੈਣ ਗਈ ਵੀ ਆ ਭਾਈ, ਉਹ ਤਾਂ 3 ਦਿਨ ਹੋ ਗਏ ਗਈ ਨੂੰ ਉਹਨੂੰ।
ਉਹ ਵੀ ਹਾਂ ਦਵਾਈ ਲੈਣ ਗਈ ਹੋਈ ਸੀਗੀ।
ਤੇਰੇ ਲਈ ਮੇਰੀ ਗੱਲ ਸੁਣ ਬਾਣੀ, ਤੇਰੇ ਲਈ ਫੋਨ ਨਹੀਂ ਹੈਗਾ ਕਿ ਮਾਸੜ ਕੋਲੇ ਫੋਨ ਨਹੀਂ?
ਬਾਈ ਫੋਨ ਵੀ ਨਹੀਂ।
ਤੂੰ ਫੋਨ ਚੱਲ ਆਪਾਂ ਨੂੰ ਇਹ ਕਰ ਦਿੰਦੀ ਛੇਕੜ ਫੋਨ ਵੀ, ਮੈਂ ਕੀ ਕਰਾਂ ਭਾਈ।
ਹਾਂ, ਜੇ ਕਿਸੇ ਨੇ ਧੱਕੇ ਮਾਰ ਕੇ ਕੱਢਿਆ ਹੈ,
ਮੈਂ ਤਾਂ ਭਾਈ
ਹਾਂ
ਚਾਚਾ ਜਾ ਕੇ ਆਇਆ ਉੱਥੇ ਮਿੱਠੂ, ਦੇਖ ਮਾਸੜ ਵੀ ਬੈਠੇ, ਆਪਾਂ ਤਾਂ ਗੱਲ ਜਿਹੜੀ ਸੱਚੀ ਹੈ ਉਹ ਕਰਾਂਗੇ। ਚਾਚਾ ਜਾ ਕੇ ਆਇਆ ਮਿੱਠੂ, ਕਿਸੇ ਕਿਸੇ ਆਂਢ ਗੁਆਂਢ ਨੇ ਕਿਸੇ ਨੇ ਤਾਂ ਦੇਖਿਆ ਹੋਊ, ਐਂ ਕਿਹੜਾ ਤੂੰ ਅੱਧੀ ਰਾਤ ਕੱਢਤੀ ਉਹਨੇ ਧੱਕੇ ਮਾਰ ਕੇ।
ਹਾਂ ਫਿਰ ਹਾਂ
ਲੈ ਆਂਢ ਗੁਆਂਢ ਮੂਹਰੇ ਢੋਲ ਪਿੱਟਦਾ ਉਹ ਚੋਰੀਆਂ ਕੁੱਟਦਾ ਹੈ, ਉਹਨੂੰ ਕਿਹੜਾ ਤਾਂ
ਹੁਣ ਨਹੀਂ
ਇਹਨੇ
ਘਰਦਿਆਂ ਨੂੰ ਵੀ ਨਹੀਂ ਪਤਾ ਲੱਗਣ ਦਿੰਦਾ।
ਮਾਂ ਚੁੱਪ ਕਰ ਜਾ, ਚੁੱਪ ਕਰ ਜਾ 2 ਮਿੰਟ, ਬੋਲੀ ਜਾਨੀ ਹੈ।
ਕੈਮਰਾ ਲਾਇਆ ਹੋਇਆ ਦੀ ਇਹਨੇ ਭਾਈ।
ਹਾਂ, ਚੁੱਪ ਕਿਵੇਂ ਕਰ ਜਾ, ਕਾਲਜਾ ਮੱਚਦਾ।
ਬਾਈ ਮੇਰੀ ਗੱਲ
ਹਾਂ,
ਅੱਗੇ ਕਾਲਜਾ ਮੱਚ ਜਿੱਦਣ ਇਹ ਆਈ ਹੈ,
ਮਾਸੜ ਬੋਲਿਆ ਕੁਛ ਪੁੱਠਾ ਬੋਲਿਆ ਆਪਣੀ ਕੁੜੀ ਨੂੰ?
ਫਿਰ ਮੈਂ ਕਿਹੜਾ ਇਹਨਾਂ ਨੂੰ ਕਹਿੰਦੀ ਆ, ਮੈਂ ਤਾਂ ਗੱਲ ਕਰਦੀ ਆ। ਫਿਰ
ਫਿਰ ਮੈਂ ਤਾਂ ਭਾਈ ਸੰਨ ਵਿਚਾਲੇ ਫਸਿਆ ਪਿਆ, ਰੋਜ਼ ਦਾ ਕੁੱਤ ਕਲੇਸ਼ ਹੈ ਇਹਨਾਂ ਦਾ, ਦੱਸੋ।
ਮੈਂ ਤਾਂ ਭਾਈ ਸਾਹਿਬ ਗੱਲ ਕਰਦੀ ਆ, ਤੁਹਾਨੂੰ ਦੱਸਦੀ ਆ ਵੀ ਕਿਸੇ ਨੂੰ ਪਤਾ ਨਹੀਂ ਲੱਗਣ ਦਿੰਦਾ ਉਹ।
ਮੈਨੂੰ ਤਾਂ ਐਂ
ਮੇਰੀ ਗੱਲ ਸੁਣੋ ਬਾਈ, ਸਿੱਧੀ ਗੱਲ ਹੈ, ਗਵਾਂਢ ਮੱਥਾ ਵੀ ਔਖੇ ਟਾਈਮ 'ਚ ਕੰਮ ਆਉਂਦਾ ਹੁੰਦਾ। ਜੇ ਇਹਨੂੰ ਕੁੱਟ ਕੇ ਘਰੋਂ ਬਾਹਰ ਕੱਢਿਆ, ਆਪਦੇ ਸਕਿਆਂ ਦੇ ਜਾਂਦੀ, ਜਾ ਕੇ ਫੋਨ ਕਰਦੀ, ਨੰਬਰ ਨਹੀਂ ਆਉਂਦਾ ਇਹਨੂੰ ਕਿਸੇ ਦਾ?
ਜਿੱਦਣ ਇਹ
ਕਿਉਂ ਸਕਿਆਂ ਦੇ ਕਿਉਂ ਜਾਂਦੀ? ਮੈਂ ਆਪਦੇ ਘਰੇ ਆਉਂਗੀ, ਸਕਿਆਂ ਦੇ ਜਾਂਦੀ।
ਉਹ ਭਾਈ ਐ ਹੁਣ ਹਰ ਵਾਰ
ਫਿਰ ਬੈਠੀ ਰਹਿ ਭਾਈ, ਉਰੇ ਬੈਠੀ ਰਹਿ।
ਆਪਦੇ ਘਰੇ ਕਿਹੜਾ ਫਿਰ ਤੂੰ ਕਿਸੇ ਨੂੰ ਫੋਨ ਕਰਕੇ ਆਈ ਹੈ?
ਬਸ ਮੈਂ ਤਾਂ ਜਾਂਦੀ ਵੀ ਨਹੀਂ ਹੈਗੀ, ਮੇਰਾ ਤਾਂ ਜੀ ਨਹੀਂ ਲੱਗਦਾ ਹੈਗਾ ਉੱਥੇ।
ਫਿਰ ਆਹੀ ਗੱਲ ਹੈ, ਜੇ ਤੂੰ ਕਹਿੰਦੀ ਆ ਮੇਰਾ ਜੀ ਨਹੀਂ ਲੱਗਦਾ, ਉਹਨੂੰ ਕਹਿ ਦਿੰਦਾਗਾ, ਉਹ ਕਹਿੰਦਾ ਮੈਨੂੰ ਕਹਿੰਦੀ ਆ ਤੂੰ ਕੰਮ ਤੇ ਨਾ ਜਾਂ ਘਰੇ ਬੈਠ, ਵੀ ਰੌਲਾ ਕੀ ਆ ਤੁਹਾਡਾ?
ਅਸਲੀ ਮਸਲਾ ਨਾ ਭਾਈ ਸਾਹਿਬ ਮੁੰਡੇ ਨੂੰ ਵਿੱਚ ਬਿਠਾ ਕੇ ਨਿਬੜੂਗਾ, ਉਹਨਾਂ ਚਿਰ ਆਪਾਂ ਨੂੰ ਕੋਈ ਪਤਾ ਨਹੀਂ ਲੱਗਦਾ ਕਿਹਦਾ ਕਸੂਰ।
ਨਹੀਂ ਹੁਣ ਬਾਈ ਕਿਉਂ ਨਹੀਂ ਆਇਆ ਮਾਸੜ ਜੀ ਤੁਹਾਡੇ ਨਾਲ?
ਬਸ
ਪੁੱਤ ਮੈਂ ਉਹਨੂੰ ਕਿਹਾ ਸੀਗਾ ਵੀ ਚੱਲ ਮੇਰੇ ਨਾਲ ਚੱਲ, ਕਹਿੰਦਾ ਮੇਰਾ ਕਿਹੜਾ ਕਸੂਰ ਹੈਗਾ, ਮੈਂ ਤਾਂ 5 ਵਾਰੀ ਪਹਿਲਾਂ ਇੱਥੇ ਜਾਇਆ ਆਇਆ।
ਦੇਖ ਲੈ।
ਹਾਂ, ਕਸੂਰ ਤੋਂ ਬਿਨਾਂ ਹੀ ਬੈਠੀ ਆ ਮੈਂ ਇੱਥੇ, ਉਹਦਾ ਕੋਈ
ਵੀ
ਨਾ ਬਾਈ, ਮੈਂ ਤਾਂ ਲੱਗਦਾ ਆਪਣਾ ਕਸੂਰ ਤਾਂ ਨਾ ਇਹਦਾ ਨਾ ਪ੍ਰਾਹੁਣੇ ਦਾ, ਆਪਣਾ ਕਸੂਰ ਤਾਂ।
ਕਸੂਰ ਹੀ ਨਹੀਂ ਹੈਗਾ। ਹਾਂ,
ਹੋਰ ਆਪਣੇ ਜੋ ਦਿਮਾਗ ਖਰਾਬ ਆ ਭਾਈ, ਤੁਰੇ ਫਿਰਦੇ ਆ ਕਿਤੇ ਇੱਧਰ ਨੂੰ ਤੁਰ ਪੋ, ਉੱਥੋਂ ਬੇਇੱਜ਼ਤੀ ਕਰਾ ਲਓ, ਨਾ ਲੋਕਾਂ ਦੀਆਂ ਗੱਲਾਂ ਸੁਣਦੇ ਆ ਵੀ ਹਜੇ ਵਿਆਹ ਨੂੰ ਕਿੰਨਾ ਟਾਈਮ ਹੋਇਆ, ਕਿੰਨੇ ਵਾਰੀ ਪੇਕੇ ਜਾ ਵੜੀ।
ਹਾਂ
ਭਾਈ ਸਾਹਿਬ ਹੁਣ ਇੱਥੋਂ ਪਤਾ ਲੱਗ ਗਿਆ ਨਾ, ਜਦੋਂ ਤੁਹਾਡਾ ਮੁੰਡਾ ਤੁਹਾਡੇ ਨਾਲ ਨਹੀਂ ਆਇਆ ਲੈਣ ਵਾਸਤੇ ਹਨਾ, ਫਿਰ ਕਸੂਰ ਉਸੇ ਦਾ ਹੀ ਆ ਨਾ।
ਉਹ ਅੱਗੇ ਤਾਂ ਆਇਆ ਭਾਈ 5 ਵਾਰੀ, ਅੱਗੇ ਨਾ ਆਇਆ ਉਹ, ਕਸੂਰ ਤਾਂ ਇਸੇ ਦੀ ਨਿਕਲਦਾ
ਬਸ ਅਸੀਂ ਤਾਂ ਵਿੱਚ ਬਿਠਾ ਕੇ ਗੱਲ ਕਰਾਂਗੇ, ਜੇ ਇਹਦੇ 'ਚ ਕਸੂਰ ਹੈ ਇਹਨੂੰ ਕਹਾਂਗੇ, ਜੇ ਉਹ 'ਚ ਕਸੂਰ ਹੈ ਉਹਨੂੰ ਕਹਾਂਗੇ।
ਵਿੱਚ ਤਾਂ ਬਾਈ ਅਸੀਂ ਚਾਰ ਵਿੱਚ ਤਾਂ 5-6 ਵਾਰੀ ਬਹਿ ਗਏ, ਉਹ ਗੱਲ
ਦੇਖੋ ਮਾਸੜ ਜੀ,
ਆ ਗਿਆ।
ਤਾਂ ਬਣਦੀ ਨਹੀਂ। ਜਿੱਦਣ ਇਹ ਆਈ ਹੈ ਉਦਣ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਗੱਲ ਕੀ ਹੋ ਗਈ, ਤੂੰ ਮੈਨੂੰ ਦੱਸ ਦੇ।
ਹੂੰ
ਤੇਰੀ ਭਾਬੀ ਨੇ ਵੀ ਪੁੱਛਿਆ ਵੀ ਗੱਲ ਕੀ ਹੋ ਗਈ, ਅਖੇ ਮੇਰੇ ਤਾਂ ਜੀ ਨਹੀਂ ਲੱਗਦਾ।
ਹੂੰ
ਹਾਂ ਆਹੀ ਗੱਲ ਮੈਨੂੰ ਕਹਿੰਦੀ ਉਹ
ਨਹੀਂ ਮੇਰੀ ਗੱਲ ਸੁਣੋ, ਉਹ ਇਹਨੇ ਪਹਿਲਾਂ ਤਾਂ ਦੇਖੇ ਇਹ ਗੱਲ ਕਦੇ ਕਹੀ ਨਹੀਂ। ਜੇ ਮੈਂ ਐ ਕਹਾਂ ਵੀ ਮੇਰੇ ਕੱਲੀ ਭੈਣ ਦਾ ਕਸੂਰ ਹੈ, ਤਾੜੀ ਤਾਂ ਮਾਸੜ ਜੀ ਤੁਸੀਂ ਆਪ ਸਿਆਣੇ ਹੋ, ਹੱਥ ਨਾਲ ਵੱਜਦੀ ਹੈ ਹਨਾ।
ਗੱਲ ਤਾਂ ਪੁੱਤ।
ਗੱਲ ਇਹ ਹੈ ਵੀ ਪਹਿਲ ਕਿਹਨੇ ਕਰੀ ਹੈ? ਜੇ ਉਹਨੇ ਪਹਿਲ ਕਰੀ ਹੈ ਤਾਂ ਇਹ ਚੁੱਪ ਕਰ ਜਾਂਦੀ, ਜੇ ਇਹਨੇ ਪਹਿਲ ਕਰੀ ਹੈ ਤਾਂ ਉਹ ਚੁੱਪ ਕਰ ਜਾਂਦਾ।
ਲੜਾਈ ਕਿਹੜੀ ਗੱਲ ਪਿੱਛੇ ਹੋਈ ਹੈ?
ਮੈਂ ਹੀ ਕਹਿੰਦੀ ਹੁੰਨੀ ਆ ਵੀ ਐਤਵਾਰ ਨੂੰ ਤਾਂ ਘਰੇ ਰਹਿ ਜਾ ਕਰ ਕਮ ਸੇ ਕਮ, ਤੇ ਉਹਦੇ ਵੀ ਯਾਰਾਂ ਦੋਸਤਾਂ ਨਾਲ ਫਿਰਦਾ ਰਹਿੰਦਾ, ਐਨੇ ਜੀ ਕੁੱਟਤਾ ਮੈਨੂੰ, ਧੱਕੇ ਮਾਰ ਕੇ ਘਰੋਂ ਬਾਹਰ ਕੱਢਤਾ।
ਹੂੰ
ਚਲੋ ਉਹ ਤਾਂ ਹੁਣ ਤਾਂ ਐ ਕੁੱਟਤਾ, ਪਹਿਲਾਂ ਕਾਹਦਾ ਕਾਟੋ ਕਲੇਸ਼ ਪੈਂਦਾ ਤੁਹਾਡਾ? ਰੋਜ਼ ਹੀ ਪੈਂਦਾ ਭਾਈ।
ਫਿਰ ਐਤਵਾਰ ਨੂੰ ਕਿੱਥੇ ਜਾਂਦਾ ਮਾਸੜ ਜੀ ਉਹ?
ਕੀ ਕਰੀਏ? ਪਤਾ ਨਹੀਂ ਭਾਈ ਕਿੱਥੇ ਜਾਂਦਾ, ਮੈਨੂੰ ਕਿਹੜਾ ਦੱਸ ਕੇ ਜਾਂਦਾ ਹੈਗਾ।
ਘਰੇ ਜਮੀ ਨਹੀਂ ਖੜਦਾ।
ਘਰੇ ਘਰੇ ਦਾ ਘੱਟ ਹੀ ਖੜਦਾ ਭਾਈ, ਹੁਣ ਕੰਮ ਤੇ ਵਗ ਜਾਂਦਾ ਐਤਵਾਰ ਨੂੰ, ਮੈਂ ਇੱਧਰ ਜਾਂਦਾ ਇੱਧਰ
ਜਮਾ ਵੀ ਨੀ ਘਰੇ ਖੜਦਾ ਹੈਗਾ।
ਆਏਂ ਤਾਂ ਫਿਰ ਮਾਸੜ ਜੀ ਤੁਸੀਂ ਉਹਨੂੰ ਵੀ ਕਿਹਾ ਕਰੋ ਮਾੜਾ ਮੋਟਾ।
ਜਾਣਾ ਮੈਂ।
ਫਿਰ ਤਾਂ ਤੁਸੀਂ ਉਹਨਾਂ ਨੂੰ ਵੀ
ਐ ਇਸੇ ਗੱਲ ਦੀ ਲੜਾਈ ਹੈ, ਜਦੋਂ ਮੈਂ ਕਹਿੰਨੀ ਆ ਮਾੜਾ ਮੋਟਾ ਕੁਛ ਕਹਿੰਨੀ ਆ, ਉਹਦੀ ਮੇਰੇ ਮਾਰਦਾ ਹੈ।
ਫਿਰ ਉਹੀ ਤਾਂ ਗੱਲ ਆ, ਮੈਂ ਤੈਨੂੰ ਕਹੀ ਜਾਂਦਾ, ਤੂੰ ਮੈਨੂੰ ਉਹਦੇ ਸਾਹਮਣੇ ਕਿਰਾਂ ਤਾਂ ਕਹਦੇ ਵੀ ਮੇਰੀ ਆਹ ਗੱਲ ਕਹਿੰਦਾ ਇਹ ਮੈਨੂੰ, ਮੈਂ ਉਹਨੂੰ ਪੁੱਛਦਾ ਤਾਂ ਹੋ ਜਾ। ਤੂੰ ਕਸੂਰ ਤਾਂ ਕੋਈ ਕੱਢਦੀ ਨਹੀਂ ਉਹ 'ਚ ਤਾਂ।
ਆ ਤਾਂ ਤੇਰਾ ਵੀ ਖੋਟ ਹੈ ਭਾਈ, ਜਦੋਂ ਸਿਆਣਾ ਬਣਾ ਘਰੇ ਹੈਗਾ ਤੂੰ ਉਹਨੂੰ ਦੱਸ ਦੇ।
ਤੂੰ ਦੱਸ ਬਾਈ ਘਰੇ, ਫਿਰ ਗੱਲ ਦੱਸਣ ਨਾਲੇ ਪਤਾ ਲੱਗੂਗੀ।
ਦੱਸਦੀ ਨਹੀਂ, ਬਸ ਇੱਕ ਗੱਲ ਆ ਇਹਦੇ ਕੋਲ ਤਾਂ, ਜਿਵੇਂ ਇੱਥੇ ਕਹੀ ਜਾਂਦੀ ਆ, ਮੇਰਾ ਤਾਂ ਜੀ ਨਹੀਂ ਲੱਗਦਾ। ਲੈ ਦੱਸੋ, ਇਹਦਾ ਕੋਈ ਇਲਾਜ ਹੈ?
ਫਿਰ ਜੀ ਜੀ ਕਿਵੇਂ ਲੱਗੂਗਾ ਮੇਰਾ ਉੱਥੇ? ਇਸੇ ਗੱਲੋਂ ਮੇਰਾ ਜੀ ਨਹੀਂ ਲੱਗਦਾ।
ਜਦੋਂ ਕੁੱਟ ਕੁੱਟ ਗਿਆ ਹੋਵੇ।
ਜੀ ਤਾਂ ਬਾਈ ਜਿਹਨੇ ਲਾਉਣਾ ਹੁੰਦਾ ਲੱਗੇ ਜਾਂਦਾ ਹੁੰਦਾ, ਮਾਸੀ ਘਰੇ ਨਹੀਂ ਹੁੰਦੀ।
ਗੱਲ ਉਹ ਨਹੀਂ ਹੈਗੀ ਬਾਈ, ਗੱਲ ਆਪਣੀ ਭੈਣ ਦੀ ਵੀ ਸਹੀ ਹੈ। ਜਦੋਂ ਬਿਨਾਂ ਫਾਲਤੂ ਐਤਵਾਰ ਨੂੰ ਘਰੇ ਜਾਂਦਾ ਉਹ, ਇਹਨੂੰ ਦੱਸਦਾ ਨਹੀਂ ਮੈਂ ਕਿੱਥੇ ਜਾਣਾ। ਜੇ ਕੰਮ ਹੋਵੇ ਬੰਦਾ ਬਾਹਰ ਵੀ ਜਾਵੇ। ਹੁਣ ਆਪਦੇ ਲਾਈਫ ਪਾਰਟਨਰ ਨੂੰ ਥੋੜਾ ਬਹੁਤਾ ਟਾਈਮ ਤਾਂ ਦੇਣਾ ਚਾਹੀਦਾ ਹੈ ਨਾ। ਇੱਕ ਦੂਜੇ ਨਾਲ ਟਾਈਮ ਸਪੈਂਡ ਕਰੋ, ਰਿਸ਼ਤਾ ਤਾਂ ਹੀ ਚੰਗਾ ਨਿਭੂਗਾ।
ਉਹ ਤਾਂ ਠੀਕ ਆ ਪੁੱਤ, ਉਹਦੇ ਵਾਸਤੇ ਵੀ ਬਥੇਰਾ ਕਲੇਸ਼ ਕਰਦਾ ਵੀ ਮਰ ਜਾ ਕਰ, ਘਰੇ ਬਹਿ ਜਾ ਕਰ, ਕੋਈ ਦੱਸ ਤਾਂ ਮੈਨੂੰ ਤਾਂ ਦੱਸ ਜਾ। ਪਹਿਲਾਂ ਕਿਉਂ ਨਹੀਂ ਦੱਸਦਾ ਉਹ? ਐਤਵਾਰ ਨੂੰ ਅਸੀਂ ਨਹੀਂ ਪਤਾ ਕਿੱਥੇ ਜਾਂਦੇ ਆ, ਕਿੱਥੇ ਕੰਮ ਜਾਂਦੇ ਆ ਬਸ।
ਫਿਰ ਤਾਂ ਹੁਣ ਜਿਹੜੇ ਹਿਸਾਬ ਨਾਲ ਅਸੀਂ ਆਪਦੀ ਕੁੜੀ ਦੀ ਗੱਲ ਸੁਣੀ ਹੈ ਭਈ, ਸਾਨੂੰ ਐ ਉਹਦੀ ਵੀ ਸੁਣਨੀ ਪਊਗੀ। ਮਾਸੜ ਜੀ ਦੇਖੇ, ਇਹ ਤਾਂ ਹੁਣ ਜਿੱਦ ਫੜੀ ਬੈਠੀ ਹੈ, ਮੈਂ ਜਾਂਦੀ ਨਹੀਂ। ਤੁਸੀਂ ਅੱਜ ਪਹਿਲੀ ਗੱਲ ਤੁਹਾਨੂੰ ਨਾਲ ਲੈ ਕੇ ਆਉਣਾ ਸੀ, ਜੇ ਨਹੀਂ ਆਉਂਦਾ ਭਾਈ ਚੱਲ ਅਸੀਂ ਜਾ ਆਵਾਂਗੇ ਉਹਦੇ ਲਵੇ, ਉਹਨੂੰ ਪੁੱਛ ਆਵਾਂਗੇ ਗੱਲ ਕੀ ਹੈ।
ਦੇਖ ਲਓ ਪੁੱਤ ਕਿਵੇਂ ਤੁਹਾਨੂੰ ਠੀਕ ਲੱਗਦਾ, ਉਹ ਤਾਂ ਕਹਿੰਦਾ ਮੈਂ ਤਾਂ ਜਾਂਦਾ ਨਹੀਂਗਾ। ਮੇਰਾ ਤਾਂ
ਹੁਣ ਉਹੀ ਗੱਲ, ਇਹਨੂੰ ਅਸੀਂ ਉਹੀ ਗੱਲ ਤੁਹਾਡੇ ਨਾਲ ਭੇਜਤਾ ਅੱਜ, ਕੱਲ ਨੂੰ ਫੇਰ ਰੰਡੀ ਰੋਣਾ, ਇਹ ਫੇਰ ਤਿੱਤਰ ਹੋ ਕੇ ਆਜੂਗੀ ਉਰੇ।
ਆਇਆ ਵੀ ਤਾਂ ਹੀ ਨਹੀਂ ਹੈਗਾ ਉਹ, ਉਹਨੂੰ ਪਤਾ ਹੈ ਵੀ ਖੂਟ ਮੇਰਾ ਹੀ ਨਿਕਲੂਗਾ।
ਖੋਟ ਪੁੱਤ ਅੱਗੇ ਤਾਂ ਨਿਕਲ ਜਾਣਾ, ਜੇ ਕੁਛ ਤੁਸੀਂ ਦੱਸੇਂਗੀ ਫੇਰ ਹੀ ਖੋਟ ਨਿਕਲੂ। ਪਹਿਲਾਂ ਪੰਜ ਵਾਰੀ ਆ ਗਿਆ, ਪਹਿਲਾਂ ਖੋਟ ਕਿਹਦਾ ਨਿਕਲਿਆ ਸੀ?
ਭਾਈ ਸਾਹਿਬ, ਮੂੰਹ ਤੇ ਪਤਾ ਲੱਗੂਗਾ, ਮੂੰਹ ਤੇ।
ਚੱਲ ਉਹ ਨਹੀਂ ਆਇਆ ਭਾਈ, ਆਪਾਂ ਵਗ ਚੱਲਾਂਗੇ, ਫਿਰ ਤਾਂ ਨਹੀਂ ਭਾਜੂਗਾ ਕਿਸੇ ਪਾਸੇ।
ਉਹ ਆਵੇ ਇੱਥੇ, ਆਪਾਂ ਕਿ ਜਾਈਏ?
ਐਂ ਤਾਂ ਹੁਣ
ਉਹ ਚਲੋ ਚਲੋ ਉਹ ਆ ਜਾਊਗਾ ਚਾਚਾ।
ਆ ਵੀ ਤਾਂ ਹੈਗਾ ਸਿਆਣਾ ਬਣਾ, ਇਹ ਵੀ ਤਾਂ ਜਵਾਬ ਦੇ ਸਕਦਾ ਸੀ।
ਉਹ ਜੇ ਤਾਂ ਪਹਿਲਾਂ ਨਾ ਆਇਆ ਹੋਵੇ, ਮੈਨੂੰ ਐ ਤਾਂ ਦੱਸ ਦਿਓ, ਪੰਜ ਵਾਰੀ ਪਹਿਲਾਂ ਇੱਥੋਂ ਗਏ,
ਤੇਰੇ ਆਪਦਾ ਪੁੱਤ ਦਾ ਤਾਂ।
ਅਗਲੇ ਨੇ ਤਾਂ ਪੁੱਤ ਦਾ ਘਰ ਵਸਾਉਣਾ, ਤੁਸੀਂ ਨਹੀਂ ਆਪਦੀ ਘਰ ਧੀ ਦਾ ਘਰ ਵਸਾਉਣਾ।
ਫੇਰ ਦੱਸੋ।
ਪਹਿਲਾਂ ਆਈ ਵਾਰੀ ਮਾਂ ਲੈ ਕੇ ਜਾਂਦੇ ਨੇ, ਆਈ ਵਾਰ ਨੀ ਪ੍ਰਾਹੁਣਾ ਲੈ ਕੇ
ਆਹੋ ਭਾਈ ਮਿੱਠੂ,
ਕੋਈ
ਜਾਂਦਾ। ਉਹ ਕੇਰਾ ਆਪਾਂ ਵਗ ਜਾਂਗੇ, ਨੀਵੇਂ ਹੋ ਜਾਂਗੇ ਆਪਾਂ।
ਉਹੀ ਤਾਂ ਗੱਲ ਆ ਭਾਈ, ਘਰ ਵਸਾਉਣ ਵਾਲੀਆਂ ਗੱਲਾਂ ਕਰਿਆ ਕਰਦੇ ਨੇ।
ਚੱਲ ਕੋਈ ਨਾ, ਉਹ ਤਾਂ ਛੇਵੀਂ ਵਾਰੀ ਵੀ ਆ ਜਾਊ, ਕੋਈ ਨਹੀਂ ਮੈਂ ਕਹਿ ਦੂੰ।
ਉਹਨੇ ਤਾਂ ਹੁਣ ਮੈਂ ਤੁਹਾਨੂੰ ਕਹਿੰਦਾ ਮੈਨੂੰ ਸ਼ਰਮ ਆਉਂਦੀ ਹੈਗੀ, ਉਹਨੇ ਤਾਂ ਗੱਲ ਨਿਬੇੜਤੀ, ਕਹਿੰਦਾ ਮੇਰਾ ਤਾਂ ਨਿਬੇੜ ਦੋ, ਮੈਂ ਤਾਂ ਕੱਟਣੇ ਨਹੀਂ। ਲੈ ਦੱਸੋ
ਇਧਰੋਂ ਇਹ ਕਹਿੰਦੀ ਹੈ
ਬਸ ਇਹੀ ਗੱਲ ਹੈ ਨਾ, ਉਹਨੇ ਮੇਰੇ ਨਾਲ ਕੱਟਣਾ ਨਹੀਂ ਹੈਗੇ ਭੈਣੇ, ਜੇ ਉਹਨੇ ਕੱਟਣਾ ਹੁੰਦਾ ਉਰੇ ਆਉਂਦਾ।
ਵੀ ਐਂ ਕਿਵੇਂ ਨਿਬੜ ਜੂਗਾ?
ਗੁੱਸੇ 'ਚ ਭੈਣੇ ਬੰਦਾ ਬਹੁਤ ਕੁਛ ਕਹਿ ਦਿੰਦਾ। ਅਸੀਂ ਲੜ ਕੇ ਨਾ ਅੱਡ ਅੱਡ ਕਮਰਿਆਂ 'ਚ ਵੀ ਸੌਂ ਜਾਂਦੇ ਹੁੰਨੇ ਆ, ਤੜਕੇ ਨੂੰ ਫੇਰ ਉਹੋ ਜਿਹੇ ਹੋ ਜਾਂਦੇ ਆ। ਮੀਆਂ ਬੀਬੀ 'ਚ ਲੜਾਈ ਹੁੰਦੀ ਐ।
ਤੁਹਾਡਾ ਕੰਮ ਹੋਰ ਹੈ, ਤੁਹਾਡਾ ਕੰਮ ਹੋਰ ਹੈ, ਸਾਡਾ ਕੰਮ ਹੋਰ ਹੈ, ਮੈਨੂੰ ਪਤਾ ਤੁਹਾਡੇ ਦਾ।
ਭਾਈ ਤੁਹਾਡਾ ਕਿਹੜਾ ਕੰਮ ਹੈ? ਚੱਲ ਤੂੰ ਦੱਸ ਦੇ।
ਤੁਹਾਡਾ ਹੋਰ ਐ।
ਕਿਤੇ ਤਾਂ ਇਹ ਗੱਲ ਕਹਿੰਦੇ ਜੱਸੀ ਤੂੰ ਵੀ ਹਾਂ ਵੀ ਭਾਈ ਕੋਈ ਗੱਲ ਨਹੀਂ ਮੈਂ ਕੱਟ ਲੂੰਗੀ।
ਵੇ ਪੁੱਤ ਡੋਡੀ ਆਪਦੇ ਮੰਨੇ।
ਅੱਛਾ, ਅਗਲਾ ਮੈਨੂੰ ਪੁੱਛ ਗਿਆ ਵੀ ਮੈਂ
ਇੱਕ ਆਹ ਨਹੀਂ ਕੱਟਣ ਦਿੰਦੀ।
ਮੇਰੀ ਗੱਲ ਇਹ ਮਾਂ ਤੂੰ ਚੁੱਪ ਕਰ ਜਾ, ਮੇਰੀ ਗੱਲ ਸੁਣ ਲੈ ਭੈਣੇ, ਤੂੰ ਐਡਜਸਟਮੈਂਟ ਕਰਨੀ ਪੈਂਦੀ ਹੈ ਦੋਹੇ ਜਣਿਆਂ ਨੂੰ, ਠੀਕ ਹੈ? ਕੁੜੀ ਨੂੰ ਮੁੰਡੇ ਦੇ ਮੁਤਾਬਕ ਢਾਲਣਾ ਪੈਂਦਾ, ਮੁੰਡੇ ਨੂੰ ਕੁੜੀ ਦੇ ਮੁਤਾਬਕ ਢਾਲਣਾ ਪੈਂਦਾ, ਫੇਰ ਰਿਸ਼ਤੇ ਨਿਭਾ ਕਰਦੇ ਨੇ।
ਦੋਹਾਂ ਜਣਿਆਂ ਨੂੰ ਕਰਨੀ ਪੈਂਦੀ ਹੁੰਦੀ ਹੈ ਨਾ। ਚੱਲ ਮੈਂ ਤਾਂ ਢਲ ਜੂਗੀ, ਅਗਲਾ ਨਹੀਂ ਢਲਦਾ ਹੈਗਾ, ਮੈਨੂੰ ਪਤਾ ਤੇ ਸੁਭਾਅ ਦਾ।
ਉਹ ਫਿਰ ਹੁਣ ਮੈਂ ਦੱਸ ਕਿੱਧਰ ਨੂੰ ਜਾਵਾਂ ਪੁੱਤ? ਜੇ ਦੋ ਭਰਾ ਹੁੰਦੇ ਤਾਂ ਮੈਂ ਹੁਣ ਨੂੰ ਕੱਟ ਕੇ ਅੱਡ ਬਹਾ ਦਿੰਦਾ, ਸੋਨੂੰ ਮੈਂ ਕੀ ਕਰਾਂ ਦੱਸੋ?
ਇੱਕ ਗੱਲ ਹੋਰ ਵੀ ਹੈ।
ਨਾ ਇੱਕ ਗੱਲ ਹੋਰ ਹੈ ਭਾਈ, ਤੇਰੀ ਗੱਲ ਵੱਡੀ ਕਰ ਦਿੰਦੇ ਆ, ਤੇਰਾ ਨਿਬੇੜ ਦਾਂਗੇ, ਗਾਹਾਂ ਕਿਤੇ ਦਾ ਇਸ਼ੂ ਵਿਆਹੁਣੀ ਪਊ ਭਾਈ, ਉੱਥੇ ਗਰੰਟੀ ਹੈ ਕੋਈ ਵੀ ਉੱਥੇ ਤੂੰ ਕੱਟ ਲੈ, ਕੀ ਤਾਂ ਕੋਈ ਨਸ਼ੇੜੀ ਮਿਲੂ, ਕਿਹੋ ਜਿਹਾ ਮਿਲੂ
ਹਾਂ
ਹਾਂ ਫੇਰ
ਮੈਂ ਤਾਂ ਕਰਾਉਂਦੀ ਨਹੀਂ ਹੈਗੀ ਵਿਆਹ, ਮੈਂ ਤਾਂ ਕਰਾਉਂਦੀ ਹੀ ਨਹੀਂ।
ਫੇਰ।
ਉਰੀ ਰਹੂੰਗੀ ਮੈਂ ਤਾਂ।
ਫਿਰ ਪਹਿਲੀ ਨਾ ਕਰਾਉਂਦੀ ਜੱਸੀ।
ਪੂਰੀ ਹੁਣ ਭਾਈ ਦੇ ਘਰੇ ਬੈਠੀ ਰਹੇਂਗੀ ਤੂੰ?
ਹੋਰ ਕੀ ਕਰਾਂ ਫਿਰ, ਹੋਰ ਕਿੱਥੇ ਜਾਵਾਂ?
ਤੇਰੇ ਢਿੱਡ ਭਰਨਗੇ ਕਿ ਆਪਦੇ ਜਵਾਕ ਜੱਲੇ ਪਾਲਣਗੇ ਕਹਾਂ, ਇਹ ਮੈਨੂੰ ਐ ਦੱਸ।
ਲੈ, ਇਹਦੇ ਵਾਸਤੇ ਰੋਟੀਆਂ ਮੁੱਕ ਗਈਆਂ ਹੈ।
ਅਕਲ ਨੂੰ ਹੱਥ ਮਾਰੀਦਾ ਹੁੰਦਾ ਭੈਣ ਜੀ।
ਉਹ ਖਵਾ ਦਾਂਗੇ ਬਾਈ।
ਭਾਈ ਇਹਨੂੰ ਮਾਂ ਨੂੰ ਤੇ ਭੈਣ ਨੂੰ ਅੱਡ ਕੋਠੜਾ ਪਾ ਕੇ ਦੇ ਦੋ, ਇਹ ਤਾਂ ਅੱਡ ਭਾਲਦੀਆਂ ਨੇ, ਇਹ ਤਾਂ ਕਿਸੇ ਨਾਲ ਲਾ ਕੇ ਨਹੀਂ ਰਾਜੀ।
ਹਾਂ,
ਇਹ ਕਿ ਮਾਸੜ ਬੈਠਾ ਕਿਉਂ ਬੁਲਾਉਣੀ ਐ ਮੈਨੂੰ? ਬਸ ਕਰ ਜਾ।
ਮਾਸਟਰ ਜੀ,
ਹਾਂ,
ਆਹੋ, ਮਾਂ ਦਾ ਤੇ ਭੈਣ ਦਾ ਕਸੂਰ ਕੱਢੀ, ਹੋਰ ਨਾ ਕਿਸੇ ਦਾ ਕੱਢਿਓ।
ਉਹ ਚੱਲ ਕੋਈ ਮਾਸਟਰ ਜੀ, ਮਾਸਟਰ ਜੀ ਆ ਜਾਓ, ਆਪਾਂ ਚਾਹ ਪੀਣੇ ਅੰਦਰ ਜਾ। ਉਹ ਪ੍ਰੀਤ ਚੱਲ
ਰੋਟੀ ਬਣਾਉਣੀ ਆ ਮੈਂ।
ਚਾਹ ਹੁਣ ਤਾਂ ਪੀ ਕੇ ਹਟਿਆ।
ਆਹੋ ਰੋਟੀ ਬਣਾ ਲੈ।
ਬਣਾ ਲਓ ਭਾਬੀ, ਰੋਟੀ ਬਣਾ ਲਓ।
ਆ ਜਾ ਕੋਈ ਨਹੀਂ, ਆਇਓ ਰੋਟੀ ਬਣਾ, ਆ ਜਾਓ। ਆ ਗਿਆ ਜੀ ਮੈਂ।
ਬਸ ਕਾਣ ਸੀ ਉਹ 'ਚ, ਤਾਂ ਨਹੀਂ ਆਇਆ।
ਡੈਡੀ ਦਾ ਸੁਭਾਅ ਤਾਂ ਵਧੀਆ ਹੈ।
ਮੇਰੀ ਗੱਲ ਸੁਣੀ, ਉਹ ਚੱਲ ਕੇ ਆਇਆ ਹੈ, ਮਾਂ ਤੂੰ ਐਂ ਬੋਲਦੀ ਸੋਹਣੀ ਲੱਗਦੀ ਐ।
ਨਾ ਇਹਨੂੰ ਮੈਨੂੰ ਕਾਹਦੇ ਵਾਸਤੇ ਲਿਆਂਦਾ ਉਰੇ?
ਉਹਨੂੰ ਤਾਂ ਆਪਾਂ ਕੁਛ ਕਹੇ ਨਹੀਂ।
ਮਾਂ ਇਹ ਤਾਂ ਲੁਤਰੋ ਹੀ ਨਹੀਂ ਬੰਦ ਹੁੰਦੀ ਬਈ। ਨਾ ਮੈਂ ਮਾਸੜ ਕਰਕੇ ਨਹੀਂ ਬੋਲੀ, ਤੂੰ ਪਹਿਲਾਂ ਭੂਆ ਹੋਰਾਂ ਨਾਲ ਨਹੀਂ ਲਾ ਕੇ ਖਾਦਾ। ਮੈਨੂੰ ਐ ਦੱਸ, ਕਿਸੇ ਨਾਲ ਲਾ ਕੇ ਖਾਏਂਗੀ ਵੀ ਕਿ ਨਾ ਤੂੰ?
ਭੁੱਲ ਗਏ, ਮੈਂ ਉਹਨੂੰ ਤਾਂ ਕੁਛ
ਕਿੰਨਾ ਤਾਂ ਤਲਾਕ ਕਰਵਾਏਂਗੀ ਤੂੰ?
ਇਹ ਨਹੀਂ ਖਾਂਦੀ।
ਨਹੀਂ। ਫਿਰ ਉਹ ਆਉਂਦਾ ਜੇ ਉਹ ਸੱਚਾ ਹੁੰਦਾ ਤਾਂ।
ਆਉਂਦਾ
ਉਹ ਮੇਰੀ ਗੱਲ ਸੁਣ, ਬੰਦੇ 'ਚ ਕਈ ਵਾਰੀ ਗੁੱਸਾ ਵੀ ਹੁੰਦਾ, ਅਗਲਾ ਚਾਰ ਵਾਰੀ ਲੈ ਗਿਆ, ਅਗਲੇ ਨੂੰ ਆਏ ਹੋ।
ਨਹੀਂ ਵੀ ਹਰੇਕ ਵਾਰੀ ਉਹ ਕਹਿ ਚੁੱਕੂਗਾ ਅਗਲਾ, ਮੁੰਡੇ ਵਾਲੇ ਨੇ ਅਗਲੇ।
ਹਾਂ
ਕਿੱਥੇ ਝੁਕਦਾ ਉਹ?
ਬਾਈ, ਇਹ ਨਹੀਂ ਗੱਲਾਂ ਤੇ ਆਉਂਦੀਆਂ।
ਝੁਕਦਾ ਝੱਕਦਾ ਨਹੀਂ ਹੈਗਾ ਉਹ।
ਮੇਰੀ ਗੱਲ ਸੁਣੀ, ਤੂੰ ਇਹਦੇ ਬੁੱਥ 'ਚ ਵੜਦੀ ਐ ਵੜ ਦੇ, ਐਦੂ ਬਾਅਦ ਬਾਈ ਨੂੰ ਫੋਨ ਕਰਦੀ, ਜੇ ਉਹ ਆਜੂਗਾ ਆਜੂਗਾ, ਨਹੀਂ ਤੇ ਫਿਰ ਤੈਨੂੰ ਮੈਂ ਛੱਡਿਆ।
ਉਰੇ ਆ ਕੇ ਝੁਕਦਾ, ਉੱਥੇ ਜਾ ਕੇ ਉਹੀ ਕੰਮ ਫੇਰ ਹੁੰਦਾ ਹੈ।
ਭਾਈ ਦੇਖ ਮੇਰੀ ਗੱਲ ਸੁਣ, ਇਹ ਮਾਸੜ ਨਾਲ ਤਾਂ ਆਪਾਂ ਤੋਰਦੇ ਵੀ ਨਹੀਂ ਸੋਹਣੇ ਲੱਗਦੇ ਇਹਨੂੰ।
ਤੋਰ ਹੀ ਨਹੀਂ ਸਕਦੀ ਤਾਂ ਬਈ ਲੈ ਕੇ ਵੀ ਨਹੀਂ ਜਾਂਦਾ। ਉਹ ਤਾਂ ਊਂ ਆਇਆ ਗੱਲ ਕਹਿਣ ਤੇ, ਚਾਚੇ ਦੇ ਕਹਿਣ ਤੇ ਬਈ ਬੁਲਾ ਲਿਆ ਉਹ।
ਫੇਰ
ਉਹ ਤਾਂ ਗੱਲ ਸੁਲਝਾਉਣ
ਤੂੰ ਐ ਕਰੀ, ਮੈਨੂੰ ਹੱਥ
ਚੱਲ ਭਾਈ,
ਆਇਆ।
ਨੇ ਫੋਨ ਲਾ ਕੇ ਦੀ, ਨਾਲ ਤਾਂ ਮੈਨੂੰ ਛੱਡਿਆ ਹੀ, ਨਾਲੇ ਆਪਾਂ ਉੱਥੇ ਬਹਿ ਕੇ ਕਰਾਂਗੇ ਗੱਲ।
ਮੈਂ ਤੁਹਾਨੂੰ ਲੱਗਦੀ ਆ, ਮੈਂ ਤਾਂ ਸਾਈਡ ਤੇ ਹੋ ਜਾਂਦੀ ਆ, ਤੁਸੀਂ ਕਰ ਲਓ ਗੱਲ ਜਿਹੜੀ ਕਰਨੀ ਆ। ਹਾਂ।
ਜਾ ਵਗ ਜਾ, ਇਹ ਤੂੰ ਅੰਦਰ ਕੁੰਡਾ ਲਾ ਕੇ ਬਹਿ ਜਾ।
ਲੈ ਇਹਦੇ ਕੋਲੇ ਤਾਂ ਆਹ ਗੱਲਾਂ ਨੇ, ਆਹ ਉਹਦੇ ਮਗਰ ਲੱਗੀ ਫਿਰਦੀ ਏ।
ਮੈਂ ਕਦੋਂ ਮਗਰ ਲੱਗੀ ਹੈਗੀ ਵੀਰੇ?
ਹੋਰ ਕੀ ਐ?
ਜਦੋਂ ਤੂੰ ਇੰਨੀ ਮੇਰੇ ਪੱਖ ਤੋਂ ਖੜਦਾ ਹੈਗਾ, ਮੈਂ ਕੀ ਕਰਾਂ ਹੋਰ?
ਪੱਖ 'ਚ ਕੀ ਖੜਾ, ਜਿੱਦਾਂ ਆਈ ਆ ਇੰਨੇ ਹਾੜੇ ਕੱਢ ਕੇ ਪੁੱਛੇ, ਤੇਰੀ ਭਾਬੀ ਨੇ ਪੁੱਛਿਆ ਵੀ ਗੱਲ ਤਾਂ ਦੱਸ ਦੇ, ਮੇਰੇ ਤਾਂ ਜੀ ਨਹੀਂ ਲੱਗਦਾ।
ਚਲ ਦੱਸਤੀ ਗੱਲ।
ਅੱਜ ਕਹਿੰਦੀ 10 ਦਿਨਾਂ ਬਾਅਦ ਕਹਿੰਦੀ ਮੈਨੂੰ ਕੁੱਟਦਾ ਏ। ਲੈ
ਮੈਨੂੰ ਤਾਂ ਸਮਝ ਨਹੀਂ ਆਉਂਦੀ ਕੀ ਗੱਲ ਬਣ ਰਹੀ ਹੈ ਇਸ ਘਰ 'ਚ,
ਕੀ ਦੱਸਾਂ, ਦੱਸ ਮੈਂ
ਚੱਲ ਚੰਗਾ ਹੁਣ ਉਹਦੇ ਨਾਲ
ਕੀ ਬਣ ਰਹੀ ਹੈ। ਮੈਂ ਤਾਂ ਰੋਟੀ ਖਾ ਕੇ ਮੈਨੂੰ ਤਾਂ ਛੱਡਿਆ ਬਈ, ਸਾਡੇ ਤਾਂ ਉੱਥੇ ਜੀਰੀ ਲਾਉਣ ਲੱਗ ਰਹੇ ਨੇ ਉੱਥੇ।
ਛੱਡਿਆ ਉਹਨਾਂ।
ਮੈਂ ਤਾਂ ਉਹੀ ਗੱਲ ਨਾਲੇ ਆਪਦੀ ਬੇਇੱਜ਼ਤੀ ਕਰਾਉਂਦੀ ਫਿਰਦੀ ਆ, ਨਾਲੇ ਮੇਰੇ ਕੋਈ ਸੁਣਦਾ ਨਹੀਂ ਹੈਗਾ। ਮੈਨੂੰ ਤਾਂ ਮਾਂ ਮਿੰਟ 'ਚ ਕਹਿੰਦੀ ਤੂੰ ਛੋਟੀ, ਤੂੰ ਬੱਦੀ ਦਾਦੀ ਨਾ ਬਣਿਆ ਕਰ।
ਉਹ ਤਾਂ ਹੀ ਹੈ, ਆਹੋ ਹੈ, ਤੈਨੂੰ ਛੱਡਿਆ ਉਹਨਾਂ। ਇਹਦੇ ਤਾਂ ਵਿਚਾਰੀ ਦੇ ਹੱਥ ਲਿਬੜ ਜਾਣਗੇ। ਤੂੰ ਤੇਰੀ ਭਾਬੀ ਨਾਲ ਮਾੜਾ ਜਿਹਾ ਰੋਟੀ ਪਵਾ ਦੇ।
ਪਕਵਾ ਦਿੰਨੀ ਆ, ਤੂੰ ਬੋਲੀ ਜਾਊਗਾ।
ਹਾਂ, ਮੈਂ ਪਕਵਾ ਦਿੰਦੀ ਆ, ਪਕਵਾ ਦੇ ਫਿਰ, ਬੈਠੀ ਕੀ ਦੇਖਦੀ ਹੈਗੀ? ਮਾੜਾ ਮੋਟਾ ਦਿਮਾਗ ਨੂੰ ਚੰਗੇ ਪਾਸੇ ਵੀ ਲਾ ਲੈ।
ਚੰਗੇ ਪਾਸੇ ਆ ਮੇਰਾ ਦਿਮਾਗ, ਕੋਈ ਗੱਲ ਨਹੀਂ।
ਜੱਸੀ ਚੰਗੀ ਭਲੀ ਦੀ ਭੈਣੇ ਤੂੰ, ਤੈਨੂੰ ਪਤਾ ਨਹੀਂ ਕੀ ਹੋ ਗਿਆ ਸਾਰੇ ਵਿਆਹ ਤੋਂ ਬਾਅਦ, ਚੰਗੀ ਭਲੀ ਨਹੀਂ ਤੀ ਤੂੰ। ਕਿਸੇ ਨਾਲ ਤੂੰ ਬੋਲ ਕੇ ਰਾਜੀ, ਸਾਰਾ ਦਿਨ ਮਚੂ ਮਚੂ ਕਰਦਾ ਫਿਰਨਾ। ਮਰਿਆ ਬਸਣ ਲੱਗ ਰਹੀ ਸੀ ਸਰਨ ਸਰਨ, ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ ਕਾਲੇ ਮੂੰਹ ਵਾਲੇ ਦੀ।